ਲਿਆ ਵੀ ਕਾਹਦਾ ਸੀਗਾ, ਉਹ ਤਾਂ ਗਲ ਪਿਆ ਸੀ।
<laughs> ਕਿਵੇਂ ਗਲ ਕਿਵੇਂ ਭਲਵਾਨ ਜੀ?
ਆਪਾਂ ਸੱਚਾ ਹੀ ਬੋਲਦੇ ਹੁੰਦੇ, ਆਪਾਂ ਭਰਾਵਾ ਜਮਾਂ ਹੀ ਨਹੀਂ ਬੋਲੇ ਕਦੇ ਬਾਪੂ ਵੀ।
ਮਤਲਬ ਤੁਹਾਨੂੰ ਠੱਗੀ ਓ ਰਾਸ ਆ ਗਈ ਭਲਵਾਨ ਜੀ।
ਠੱਗੀ, ਆਪਾਂ ਦਾ ਨਾਂ ਬਣਾ ਗਿਆ ਯਾਰ।
ਠੀਕ।
ਹਾਂ, 15 ਕੁ ਦਿਨਾਂ ਬਾਅਦ ਹੀ ਸਾਨੂੰ ਉੱਥੇ ਜਦੀ 13 ਲੱਖ ਰੁਪਈਆ ਦੀ, 13,35,000 ਦੇ ਦੋ ਜਾਨਵਰ ਦਿੱਤੇ ਸੀ ਉਹਨਾਂ ਨੇ। ਵੀ ਦੁਨੀਆ ਗਾਹ ਤੀ, ਮੈਂ 30-35 ਕੰਟਰੀਆਂ ਗਾਹ ਆ, 7-8 ਕੰਟਰੀਆਂ ਤੇ ਮੈਂ ਕੌਡੀ ਖੇਡਿਆ ਆ ਉੱਥੇ।
ਠੀਕ ਹੈ ਜੀ।
ਤੇ ਯਾਰ ਮੇਰੇ ਨਾਲ ਠੱਗੀ ਕਿਵੇਂ ਲਾ ਗਏ ਬੰਦੇ, ਕਿੰਨੀ ਚੁਸਤੀ ਖੇਡ ਗਏ, ਇੱਥੇ ਦੇ ਲੋਕ ਸਾਡੇ ਨਾਲੋਂ ਤੇਜ਼ ਆ ਬਾਹਰ ਵਾਲਿਆਂ ਨਾਲੋਂ।
ਉਦੋਂ ਅੰਕਲ ਦੱਸਦੇ ਆ ਵੀ ਐਡਮ ਨੂੰ ਤੇ ਫੌਜੀ ਨੂੰ ਵੇਖਣ ਹੀ ਆਉਂਦੇ ਸੀ।
ਬਸ ਅਸੀਂ ਉਹਨੂੰ ਦੇਖ ਕੇ ਨਾ ਉਹਦੀ ਬਣਾ ਕੇ ਮੁੜ ਜਾਂਦੇ ਸੀ।
ਘੋੜਾ ਤਾਂ ਆਪਾਂ ਤੁਹਾਨੂੰ ਹਰ ਇੱਕ ਵੀਡੀਓ 'ਚ ਦਿਖਾਉਂਦੇ ਆ, ਅੱਜ ਵੀ ਦਿਖਾਉਣਾ ਬਹੁਤ ਟੌਪ ਦਾ ਘੋੜਾ। ਪਰ ਸਭ ਤੋਂ ਪਹਿਲਾਂ ਤਾਂ ਤੁਸੀਂ ਭਲਵਾਨ ਜੀ ਦੀ ਫਿਟਨੈਸ ਚੈੱਕ ਕਰੋ। ਜਿੰਨਾ ਘੋੜਾ ਫੁਰਤੀਲਾ ਤੇ ਉਨੀ ਭਲਵਾਨ ਜੀ। ਫਿਟਨੈਸ ਦਾ ਕੀ ਰਾਜ਼ ਆ, ਭਲਵਾਨ ਜੀ ਨਾਲ ਆਪਾਂ ਵੀਡੀਓ 'ਚ ਉਹ ਗੱਲਾਂ ਬਾਤਾਂ ਵੀ ਕਰੀਆਂ ਨੇ। ਇਟਲੀ ਸਟੱਡ ਫਾਰਮ, ਪਿੰਡ ਗੁੜੇ। ਘੋੜਾ ਤੁਹਾਨੂੰ ਦਿਖਾਉਣਾ, ਕਿੰਨੀ ਹਾਈਟ ਆ, ਕੀ ਨਾਂ ਤੇ ਕਿਹੜੇ ਘੋੜੇ ਦਾ ਬੱਚਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਇਹਦਾ ਪਿਓ ਪੰਜਾਬ ਚੋਂ ਵਿਕ ਕੇ ਬਹੁਤ ਵੱਡੀ ਕੀਮਤ ਤੇ ਗਿਆ ਸੀ ਬਾਹਰ, ਪਰ ਅੱਜ ਕਈ ਪੰਜਾਬ ਦੇ ਬੰਦੇ ਉਦੋਂ ਦੁੱਗਣੀ ਕੀਮਤ ਚੱਕੀ ਫਿਰਦੇ ਆ ਉਹਨੂੰ ਲੈਣ ਵਾਸਤੇ। ਤੁਹਾਨੂੰ ਸਵਾਦ ਆ ਜੂ ਇਹ ਵੀਡੀਓ ਦੇਖ ਕੇ। ਭਲਵਾਨ ਜੀ ਨੇ ਬਹੁਤ ਘੈਂਟ ਗੱਲਾਂ ਕਰੀਆਂ ਨੇ। ਭਲਵਾਨ ਜੀ ਕਹਿੰਦੇ ਬੰਦਿਆਂ ਨੇ ਸਾਨੂੰ ਇੱਕ ਘੋੜੇ 'ਚ ਮਾਰੀ ਤਾਂ ਠੱਗੀ ਸੀ, ਪਰ ਸਾਨੂੰ ਰਾਸ ਆ ਗਈ। ਜਿਵੇਂ ਬਾਬਾ ਨਾਨਕ ਜੀ ਕਹਿੰਦੇ ਹੁੰਦੇ ਸੀ, "ਵੇਖ ਭਾਈ ਬਾਲਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ।" ਜਿਹੜਾ ਬਾਈ ਦੂਜਿਆਂ ਨਾਲ ਮਾੜੀ ਕਰਦਾ ਨਾ, ਮਾੜੀ ਉਹਦੇ ਨਾਲ ਵੀ ਜ਼ਰੂਰ ਹੁੰਦੀ ਆ। ਤੇ ਭਲਵਾਨ ਜੀ ਨੇ ਵੀਡੀਓ 'ਚ ਦੱਸਿਆ ਵੀ ਐਡਮ ਤੇ ਫੌਜੀ ਘੋੜੇ ਨੂੰ ਦੇਖਣ ਵਾਸਤੇ ਇਟਲੀ ਤੋਂ ਸਪੈਸ਼ਲ ਆਉਂਦੇ ਹੁੰਦੇ ਸੀ ਮੰਡੀ ਦੇ ਵਿੱਚ। ਇੰਨਾ ਕੁ ਇਸ਼ਕ ਆ ਘੋੜਿਆਂ ਨਾਲ, ਬਹੁਤ ਪ੍ਰੇਮ ਕਰਦੇ ਨੇ। ਤੇ ਇੱਕ ਗੱਲ ਭਲਵਾਨ ਜੀ ਨੇ ਹੋਰ ਵੀ ਕਹੀ ਆ, ਕਹਿੰਦੇ ਚਲੋ ਫੀਸਾਂ ਜ਼ਰੂਰ ਰੱਖਦੇ ਆਪਾਂ ਘੋੜਿਆਂ ਦੀਆਂ, ਪਰ ਅੱਜ ਤੱਕ ਜਿੰਨੇ ਵੀ ਘੋੜੇ ਫਾਰਮ ਤੇ ਰਹੇ ਆ, ਕਦੇ ਕਿਸੇ ਘੋੜਿਆਂ ਨੂੰ ਚਾਹੁਣ ਵਾਲੇ ਨੂੰ ਅਸੀਂ ਖਾਲੀ ਹੱਥ ਨਹੀਂ ਮੋੜਿਆ। ਬਾਕੀ ਜਿਵੇਂ ਕਹਿੰਦੇ ਵੀ ਸਾਹਨ ਤੇ ਭਲਵਾਨ ਕਰਮ ਵਾਲਿਆਂ ਦੇ ਘਰੇ ਹੁੰਦੇ ਆ, ਇਸ ਘਰੇ ਦੋਵੇਂ ਆ ਜੀ, ਭਲਵਾਨ ਜੀ ਤੇ ਸਾਹਨ ਵੀ। ਇਸ ਫਾਰਮ ਤੇ ਉਹ ਘੋੜਾ ਵੀ ਰਿਹਾ ਜਿਹੜਾ ਸਿੱਧੂ ਮੂਸੇਵਾਲੇ ਦਾ ਫੇਵਰੇਟ ਘੋੜਾ ਸੀ, ਫੈਨ ਸੀ ਸਿੱਧੂ ਮੂਸੇਵਾਲੇ ਵੀ ਉਸ ਘੋੜੇ ਦਾ, ਸ਼ਿਵਾ। ਉਹਦੀ ਗੱਲਬਾਤ ਵੀ ਕਰਾਂਗੇ। ਬਾਕੀ ਇੱਕ ਬਛੇਰੀ ਤੇ ਇੱਕ ਬਛੇਰਾ ਸ਼ਿਵੇ ਘੋੜੇ ਦਾ ਭਲਵਾਨ ਜੀ ਤਿਆਰ ਕਰ ਰਹੇ ਨੇ। ਇੱਕ ਹੋਰ ਮੱਜੂਕੇ ਲਾਈਨ ਦੀ ਬਹੁਤ ਵੱਡੀ ਘੋੜੀ ਆ ਭਲਵਾਨ ਜੀ ਦੇ ਫਾਰਮ ਤੇ, ਉਹ ਵੀ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਆਜੋ ਹੁਣ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਭਲਵਾਨ ਜੀ ਦੇ ਨਾਲ ਤੇ ਉਹਨਾਂ ਦੇ ਘੋੜਿਆਂ ਦੇ ਸਫ਼ਰ ਬਾਰੇ ਗੱਲਾਂ ਬਾਤਾਂ ਕਰਾਂਗੇ। ਤੇ ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਤਾਂ ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਣੇ ਘੋੜਿਆਂ ਵਾਲਿਆਂ ਭਰਾਵਾਂ ਤੱਕ ਹੋਰ ਤੱਕ ਵੀ ਪਹੁੰਚ ਸਕੇ। ਤੇ ਆਜੋ ਜੀ, ਤੁਹਾਡੀ ਕਰਾਉਂਦੇ ਹਾਂ ਗੱਲਬਾਤ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਇਟਲੀ ਸਟੱਡ ਫਾਰਮ ਪਿੰਡ ਗੁੜੇ, ਤੇ ਮੇਰੇ ਨਾਲ ਨੇ ਸਤਵੰਤ ਭਲਵਾਨ ਜੀ ਤੇ ਸਾਰੇ ਯਾਰ ਦੋਸਤ ਆਪਣੇ ਘੋੜਿਆਂ ਵਾਲੇ ਜਾਣਦੇ ਆ। ਪਹਿਲਾਂ ਤਾਂ ਭਲਵਾਨ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਜ਼ਿਆਦਾ ਸਵਾਗਤ ਆ, ਤੁਹਾਡੇ ਦੂਰੋਂ ਆਇਆਂ ਦਾ।
ਧੰਨਵਾਦ ਭਲਵਾਨ ਜੀ। ਬਾਕੀ ਘੋੜਿਆਂ ਦੀਆਂ ਗੱਲਾਂ ਭਲਵਾਨ ਜੀ ਆਪਾਂ ਹਰ ਇੱਕ ਵੀਡੀਓ 'ਚ ਕਰਦੇ ਹਾਂ, ਪਰ ਅੱਜ ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਆ ਵੀ ਤੁਹਾਡੀ ਮੈਨੂੰ ਫਿਟਨੈਸ ਦਾ ਰਾਜ਼ ਦੱਸੋ, ਵੀ ਜਿਵੇਂ ਕੌਡੀਆਂ ਵਾਲਿਆਂ 'ਚ ਨਹੀਂ ਫੁਰਤੀ ਹੁੰਦੀ, ਅੱਜ ਤੁਸੀਂ ਜਦੋਂ ਘੋੜਾ ਫੜਿਆ ਹੋਇਆ ਸੀ, ਮੈਂ ਵੀਡੀਓ 'ਚ ਵੀ ਦੇਖਿਆ ਵੀ ਜਿਵੇਂ ਚੈਨ ਘੁੰਮਦੀ ਹੁੰਦੀ ਹੈ ਜਾਫੀਆਂ ਦੀ, ਤੁਸੀਂ ਘੋੜੇ ਨਾਲ ਐਂ ਘੁੰਮ ਜਾਂਦੇ ਸੀ ਜੀ।
ਉਹ ਤਾਂ ਜੀ ਐਂ ਕਰਕੇ ਸਾਡੇ ਖੂਨ 'ਚ ਹੀ ਆ ਇਹ।
ਅੱਛਾ ਜੀ।
ਹਾਂ, ਖੂਨ ਆ। ਪਹਿਲੋਂ ਦਾਦਾ ਜੀ ਕੁਸ਼ਤੀ ਕਰਦੇ ਸੀਗੇ, ਫਿਰ ਪਾਪਾ ਜੀ ਕਰਦੇ ਰਹੇ ਸਾਡੇ ਪਿਤਾ ਜੀ।
ਅੱਛਾ ਜੀ।
ਫਿਰ ਉਦੋਂ ਮਗਰੋਂ ਅਸੀਂ ਦੋਨੇ ਭਰਾ ਕਬੱਡੀ ਖੇਡੇ।
ਅੱਛਾ, ਭਲਵਾਨੀ ਨਹੀਂ ਕੀਤੀ ਤੁਸੀਂ, ਕਬੱਡੀ ਖੇਡੀ ਹੈ ਜੀ?
ਹਾਂ, ਥੋੜਾ ਟਾਈਮ ਭਲਵਾਨੀ ਦਾ ਦੂ ਤਾਂ ਸਾਰੇ ਹੀ ਆਉਂਦੇ ਆ, ਜਾਣੀ ਐ ਜਾਂ ਨਾਰਮਲ ਬੰਦੇ ਨੂੰ ਕਹੇ ਸੂਈ ਘੁੰਮਣ ਨਹੀਂ ਦਿੰਦੇ ਹਜੇ ਵੀ।
ਠੀਕ ਹੈ ਜੀ।
ਤੇ ਜਾਣੀ ਸਾਨੂੰ ਸੀਗਾ ਸ਼ੌਂਕ ਜ਼ਿਆਦਾ ਕਬੱਡੀ ਦਾ।
ਠੀਕ ਹੈ ਜੀ।
ਭਲਵਾਨੀ ਦਾ ਡੇਰਾ ਬਹੁਤ ਜ਼ਿਆਦਾ ਦੂਰ ਆ।
ਅੱਛਾ ਜੀ।
ਅਸੀਂ ਉੱਥੇ ਤੱਕ ਨਹੀਂ ਪਹੁੰਚ ਸਕੇ।
ਅੱਛਾ ਅੱਛਾ ਜੀ। ਨਹੀਂ, ਉਹ ਕਹਾਵਤ ਵੀ ਹੈ, ਕਹਿੰਦੇ ਦਾ ਮਾਰੇ ਭਲਵਾਨੀ ਰੇਡਰ ਦੂਰੇ ਕਰ ਦਿੰਦਾ, ਉਹ ਫਿਰ ਤੁਹਾਡੇ ਤੇ ਗੱਲ ਢੁਕਦੀ ਹੈ ਜੀ।
ਹਾਂ।
ਠੀਕ ਹੈ ਜੀ। ਨਹੀਂ ਭਲਵਾਨ ਜੀ, ਅੱਜ ਮੈਂ ਦੇਖਿਆ ਵੀ ਜਿੰਨੀ ਫੁਰਤੀ ਘੋੜਾ ਦਿਖਾਉਂਦਾ ਤੁਹਾਡੀ, ਉਨੀ ਫੁਰਤੀ ਤੁਹਾਡੇ 'ਚ ਹੈ ਜੀ। ਜੀ, ਉਮਰ ਕਿੰਨੀ ਹੋ ਗਈ ਤੁਹਾਡੀ ਜੀ?
ਉਮਰ ਤਾਂ 58 ਸਾਲ ਦੀ ਹੋ ਗਈ ਜੀ ਹੁਣ।
58 ਦੀ ਹੋ ਗਈ ਜੀ?
ਹਾਂਜੀ।
ਭਲਵਾਨ ਜੀ, ਦੇਖਣ ਨੂੰ ਲੱਗਦਾ ਨਹੀਂ ਐ ਜਿਵੇਂ 35 40 ਸਾਲ ਦੀ ਉਮਰ ਹੋਵੇ, ਉਸ ਹਿਸਾਬ ਦਾ ਸਰੀਰ ਸਾਂਭਿਆ ਤੁਸੀਂ।
ਕੈਂਪ ਲਾਈ ਜਾਂਦੇ ਆ ਹਜੇ ਵੀ।
ਅੱਛਾ ਜੀ।
ਆਪਾਂ ਤਾਂ ਫ੍ਰੀ ਸੇਵਾ ਹੁੰਦੀ ਆ, ਬਾਈ ਭਗਵਾਨ ਦੇ ਨਾਲ ਹੁੰਦੇ ਆ, ਰਾਮੂਵਾਲੀਆ ਭਗਵਾਨ ਸਿੰਘ ਮਹਾਂਪੁਰਖਾਂ ਵਰਗਾ ਪਰਸਨ ਆ।
ਅੱਛਾ ਜੀ।
ਜਿਹੜਾ ਮੇਰਾ ਵੀ ਕੋਚ ਉਹ।
ਅੱਛਾ ਜੀ।
ਕਬੱਡੀ ਵਾਲੇ ਨਵੇਂ ਮੁੰਡਿਆਂ ਦਾ ਵੀ ਉਹ ਕੋਚ ਆ। ਫੋਟੋ ਵੀ ਉਹ ਲਾ ਕੇ ਰੱਖੀ ਆ ਮੈਂ ਆਪਦੇ ਘਰੇ।
ਅੱਛਾ ਜੀ।
ਉਹਨਾਂ ਦੀ।
ਠੀਕ ਹੈ ਜੀ।
ਹਾਂਜੀ।
ਭਲਵਾਨ ਜੀ, ਬਾਕੀ ਨਾ ਜਿਹੜੀ ਭਲਵਾਨੀ ਆ, ਉਹ ਮੈਂ ਸਮਝਦਾ ਫਕੀਰੀ ਤੋਂ ਵੀ ਔਖੀ ਆ, ਕਿਉਂਕਿ ਭਲਵਾਨ ਬੰਦਾ ਘਰ ਵੀ ਖਾਂਦਾ ਤੇ ਫਕੀਰੀ ਵੀ, ਮਿਹਨਤ ਵੀ ਹੱਦੋਂ ਵੱਧ ਕਰਦਾ ਜੀ, ਹਨਾ ਜੀ।
ਹਾਂਜੀ।
ਪਤਾ ਨਹੀਂ ਮਹਾਰਾਜ ਨੇ ਫਲ ਦੇਣਾ ਹੁੰਦਾ, ਕਈ ਵਾਰ ਨਹੀਂ ਦੇਣਾ ਹੁੰਦਾ ਜੀ। ਇਹ ਗੱਲਾਂ ਬਹੁਤ ਨੇ। ਤੇ ਦੂਜੀ ਗੱਲ, ਜਿਵੇਂ ਭਲਵਾਨ ਜੀ ਤੁਸੀਂ ਭਲਵਾਨੀ ਵੀ ਕੀਤੀ ਆ, ਮਹਾਰਾਜ ਨੇ ਘੋੜੇ ਵੀ ਬਹੁਤ ਚੰਗੇ ਚੰਗੇ ਬਖਸ਼ੇ ਆ ਤੁਹਾਨੂੰ ਜੀ।
ਹਾਂਜੀ, ਬੜੀ ਮਹਾਰਾਜ ਦੀ ਕਿਰਪਾ ਹੋਈ ਜੀ।
ਬਹੁਤ ਨਾਂ ਕੀਤਾ ਜੀ।
ਹਾਂਜੀ।
ਚਲੋ, ਛੇਵੇ ਦਾ ਦੁੱਖ ਤਾਂ ਸਾਰਿਆਂ ਨੂੰ ਹਨਾ ਜੀ, ਉਹ ਘਾਟਾ ਕਦੇ ਪੂਰਾ ਤਾਂ ਹੋਣਾ ਨਹੀਂ।
ਹਾਂਜੀ।
ਬਹੁਤ ਚੰਗਾ ਘੋੜਾ ਸੀਗਾ ਜੀ ਉਹ। ਤੇ ਚਲੋ ਪ੍ਰਮਾਤਮਾ ਨੇ ਜਿਵੇਂ ਕਹਿੰਦੇ ਵੀ ਦੀਵੇ ਨਾਲ ਦੀਵਾ ਲਾ ਆਂਦਾ ਹਨਾ, ਤੁਹਾਡੇ ਕੋਲ ਹੁਣ ਬਹੁਤ ਚੰਗਾ ਮਾਰਵਾੜੀ ਘੋੜਾ ਆ ਗਿਆ ਜੀ। ਇਹਦੇ ਬਾਰੇ ਆਪਾਂ ਡਿਟੇਲ ਗੱਲਬਾਤ ਕਰਦੇ ਹਾਂ ਜੀ।
ਠੀਕ ਹੈ ਜੀ।
ਘੋੜੇ ਦਾ ਨਾਂ ਕੀ ਹੈ ਭਲਵਾਨ ਜੀ ਇਹਦਾ ਆਪਣੇ ਦਾ ਜੀ?
ਇਹ ਦੇਵ ਅਲੀ ਨਾਂ ਆ ਜੀ ਇਹਦਾ।
ਦੇਵ ਅਲੀ ਜੀ।
ਹਾਂ, ਦੇਵ ਅਲੀ, ਦਰੋਣੇ ਦਾ ਪੁੱਤ ਆ ਜੀ ਇਹ।
ਠੀਕ ਹੈ ਜੀ।
ਹਾਂ, ਕੱਲਾ ਹੀ ਕਾਲਾ ਇਹ ਆ, ਜਾਣੀ ਆਪਾਂ ਇੰਡੀਆ ਲੈਵਲ ਤੇ ਕਹਿ ਦਈਏ ਜਾਂ ਵਰਲਡ ਲੈਵਲ ਤੇ ਵੀ ਕਹਿ ਦਈਏ।
ਹਾਂ, ਇੱਕ ਗੱਲ ਤਾਂ ਹੈਗੀ ਆ ਭਲਵਾਨ ਜੀ, ਉਹ ਕਮੈਤ ਨੇ ਉਹਦੇ ਬੱਚੇ ਸਾਰੇ, ਮੈਂ ਦੇਖਿਆ ਨਾ।
ਸਾਰੇ ਬੱਚੇ ਉਹਦੇ ਕਮੈਤ ਆਏ ਆ। ਤੇ ਹੁਣ ਬੱਚਾ ਉਹ ਲੱਗੜ ਭਰਾਵਾਂ ਨਾਲ ਗੱਲ ਸਾਡੇ ਬੇਟੇ ਦੀ ਹੁੰਦੀ ਰਹਿੰਦੀ ਆ।
ਹਾਂਜੀ ਹਾਂਜੀ।
ਉਹਨਾਂ ਕੋਲੇ ਬੱਚਾ ਇੱਕ ਆਇਆ ਕਹਿੰਦੇ ਹੁਣ।
ਅੱਛਾ, ਇੱਕ ਆਇਆ, ਉਹ ਜੋ ਬੱਚਾ ਛੋਟਾ ਹੋਣਾ ਜੀ ਫਿਰ।
ਹਾਂ, ਇੱਕ ਸਾਨੂੰ ਪਤਾ ਲੱਗਿਆ ਮੋਹਾਲੀ ਆ, ਬਸ਼ੇਰੀ ਆ।
ਅੱਛਾ ਜੀ।
ਹੋਰ
ਵੀ ਜੇ ਆਪਾਂ ਸਟੈਲੀਅਨ ਦੀ ਗੱਲ ਕਰੀਏ ਤਾਂ ਇੱਕੋ ਹੀ ਆ ਪੰਜਾਬ 'ਚ ਜੀ, ਦੇਵ ਅਲੀ।
ਇੱਕੋ ਇਹੀ ਆ। ਦੇਵ ਅਲੀ।
ਚਲੋ, ਜਿਹੜਾ ਇਹਦਾ ਮਤਲਬ ਸਾਇਰ ਹੋ ਗਿਆ, ਉਹ ਤਾਂ ਦਰੋਣਾ ਹੋ ਗਿਆ।
ਹਾਂਜੀ।
ਗ੍ਰੈਂਡ ਸਾਇਰ ਇਹਦਾ ਸ਼ਾਨਦਾਰ ਹੋ ਗਿਆ ਜੀ।
ਹਾਂਜੀ।
ਮਦਰ ਸਾਈਡ ਤੋਂ ਗੱਲ ਕਰੀਏ ਭਲਵਾਨ ਜੀ ਇਹਦੀ?
ਇਹ ਦੇਵ ਨਾਂ ਹੀ ਦੇਵ ਅਲੀ ਤਾਂ ਰੱਖਿਆ ਸੀ, ਅਸੀਂ ਪੁੱਛਿਆ ਸੀ ਉਹਨਾਂ ਤੋਂ ਜਿਨ੍ਹਾਂ ਤੋਂ ਲਿਆ ਸੀ ਆਪਾਂ।
ਹਾਂਜੀ।
ਦਰਸ਼ਨ ਸਿੰਘ ਆ ਢੁੱਡੀਕਿਆਂ ਤੋਂ ਮੁੰਡਾ।
ਹਾਂਜੀ।
ਤੇ ਅਸੀਂ ਆਖਿਆ ਵੀ ਇਹਦਾ ਨਾਂ, ਉਹ ਕਹਿੰਦਾ ਵੀ ਦੇਵ ਲਾਈਨ ਦੀ ਇਹਦੀ ਮਾਂ ਸੀਗੀ।
ਹਾਂਜੀ। ਅੱਛਾ ਜੀ, ਦੇਵ ਘੋੜੇ ਦੀ ਜੀ।
ਹਾਂ, ਇਸੇ ਕਰਕੇ ਦੇਖਿਆ ਘੋੜੇ ਦੇ ਉਹਦੇ ਪ੍ਰਭਾਤ ਵਰਗੇ ਇਹਦੇ ਪੈਰ ਆ।
ਹਾਂਜੀ ਹਾਂਜੀ।
ਹਾਂ, ਸਿੱਧੇ ਆ।
ਹਾਂ, ਪੈਰ ਬਹੁਤ ਮਜ਼ਬੂਤ ਹੈ ਜੀ ਇਹਦੇ।
ਮਜ਼ਬੂਤ ਹੀ ਆ।
ਹਾਂਜੀ।
ਤੇ ਅਲੀਸ਼ਾਨ ਲਾਈਨ ਦਾ ਇਹ ਸੀ ਦੇਵ ਅਲੀ।
ਅੱਛਾ, ਦੇਵ ਅਲੀ।
ਅਲੀ।
ਮਤਲਬ ਦੇਵ ਇਹਦਾ ਨਾਨਾ ਹੋ ਗਿਆ ਜੀ ਤੇ ਅਲੀਸ਼ਾਨ ਲਾਈਨ 'ਚ ਇਹਦਾ ਪਿਓ ਹੋ ਗਿਆ ਜੀ।
ਠੀਕ ਹੈ ਜੀ।
ਕਿਉਂਕਿ ਇਸੇ ਕਰਕੇ ਅਸੀਂ ਫਿਰ ਨਾਮ ਨਹੀਂ ਬਦਲੀ ਕੀਤਾ। ਨਾ ਉਹੀ ਛੋਟਾ ਨਾਂ ਰੱਖਿਆ ਸੀ, ਵਧੀਆ।
ਨਹੀਂ ਠੀਕ ਹੈ, ਬਹੁਤ ਸੋਹਣਾ ਨਾਂ ਰੱਖਿਆ ਹੋਇਆ ਜੀ, ਅਲੱਗ ਜਿਹਾ ਨਾਂ ਆ, ਇਹਦਾ ਮਤਲਬ ਬਲੱਡ ਲਾਈਨ ਝਲਕਦੀ ਹੈ ਇਹਦੇ ਨਾਂ ਚੋਂ ਜੀ।
ਹਾਂ ਹਾਂ, ਬਹੁਤ ਵਧੀਆ। ਹਾਂ
ਸਹੀ ਗੱਲ ਆ। ਪਹਿਲਵਾਨ ਜੀ, ਹੁਣ ਉਮਰ ਦਾ ਕਿੰਨੀ ਦਾ ਹੋ ਗਿਆ ਆਪਣਾ ਘੋੜਾ ਜੀ?
ਉਮਰ ਦਾ ਪਜੇਰੇ ਲੱਗ ਗਿਆ ਇਹ ਹੁਣ, ਲੱਗ ਗਿਆ।
ਅੱਛਾ, ਪੰਜਾਰੇ ਸ਼ੁਰੂ ਹੋ ਗਿਆ ਜੀ। ਠੀਕ ਹੈ ਜੀ।
ਉਮਰ ਦਾ ਇਹਨਾਂ ਦਾ ਕਹਿ ਹੀ ਨਹੀਂ ਸਕਦੇ ਹਾਲਾਂ। ਜਦੋਂ ਇਹ 34 35 ਮਹੀਨੇ ਦਾ ਸੀ ਉਦੋਂ ਚਾਰ ਦੰਦ ਹੋ ਗਿਆ ਸੀ, ਇਸੇ ਕਰਕੇ ਹੀ ਸੋਹ ਨਹੀਂ ਲਾ ਸਕੇ ਇਹਦੇ ਨਾਲ।
ਅੱਛਾ ਜੀ। ਅੱਛਾ ਜੀ।
ਘੋੜਾ ਤਾਂ ਤੁਹਾਨੂੰ ਪਤਾ ਆਪਦੀ ਉਮਰ 'ਚ ਆ ਕੇ ਬਣਦਾ।
ਆਪਾਂ ਹਾਂ 4-5 ਸਾਲ ਦਾ ਫੇਰ ਕਿਤੇ ਘੋੜਾ ਆਪਦਾ ਆਪ ਨੂੰ ਸ਼ੋਅ ਕਰਨ ਲੱਗ, ਮੈਂ ਘੋੜਾ ਬਣ ਗਿਆ ਜੀ।
ਹਾਂ, ਕਿਉਂਕਿ ਇੱਕ ਵੀਡੀਓ ਦੇ ਵਿੱਚ ਹੁਣ ਵੀ ਸੁਣਿਆ ਕਿ ਤੁਹਾਨੂੰ ਵੀਡੀਓ, ਤੁਹਾਡੀ ਵਾਲੀ ਵੀਡੀਓ 'ਚ ਗੁਰਪ੍ਰਤਾਪ ਬਾਈ ਨੇ ਕਿਹਾ ਸੀਗਾ, ਉਹ ਕਹਿੰਦਾ ਵੀ ਇਹ 27 28 ਮਹੀਨੇ ਦੇ ਹੋ ਜਾਂਦੇ ਆ ਦੋ ਦੰਦ।
ਹਾਂਜੀ ਹਾਂਜੀ, ਬਾਈ ਨੇ ਕਿਹਾ ਸੀ। ਹਾਂ ਹਾਂਜੀ ਹਾਂਜੀ।
ਇਹ 24 25 ਦਾ ਹੀ ਦੋ ਦੰਦ ਹੋ ਗਿਆ ਸੀਗਾ।
ਹਾਂ, ਦੋ। ਅੱਛਾ, 24-25 ਮਹੀਨਿਆਂ ਦੀ।
ਹਾਂ, ਤੇ 35 ਕੁ ਮਹੀਨੇ ਦਾ ਇਹ ਚਾਰ ਦੰਦ ਹੋ ਗਿਆ।
ਠੀਕ ਹੈ ਜੀ। ਅੱਛਾ ਜੀ।
ਹਾਂ, ਇਹ ਤਾਂ ਲੋਕਾਂ ਨੂੰ ਦੋ ਦੰਦ ਹੀ ਕਹੀ ਗਏ ਵੀ ਅਗਲਾ ਕਹਿੰਦਾ ਯਾਰ ਐਡਾ ਬਹੁਤ ਜਦੇ ਵੀ ਲੋਕ ਹਨ ਯਾਰ ਇੰਨੀ ਉਮਰ ਦਾ ਘੋੜਾ ਹੋ ਗਿਆ, ਤੁਸੀਂ ਐਂ ਕਹੀ ਜਾਂਦੇ ਹੋ, ਜਿਹੜੇ ਫੜ ਲੈਂਦੇ ਸੀ ਮੂੰਹ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਹੁਣ ਸਾਨੂੰ ਤਾਂ ਡੇਟ ਦਾ ਇਹਦਾ ਪਤਾ ਸੀਗਾ।
ਨਹੀਂ, ਜਿਹਨੇ ਰੱਖੀ ਹੁੰਦੀ ਬਲੱਡ ਲਾਈਨ, ਹੁਣ ਦਰੋਣਾ ਰੱਖਿਆ ਬਾਈ ਨੇ ਬਹੁਤ ਟਾਈਮ ਆਪਦੇ ਫਾਰਮ ਤੇ, ਹੁਣ ਵੀ ਬਹੁਤ ਚੰਗੇ ਬੱਚੇ ਨੇ।
ਹੂੰ ਹੂੰ
ਉਹ ਮਤਲਬ ਵੀ ਇੱਕ ਤਰ੍ਹਾਂ ਸਟੱਡੀ ਹੋ ਜਾਂਦੇ ਘੋੜੇ ਬਾਰੇ ਵੀ ਕਦੋਂ ਘੋੜਾ ਇਹ ਦੋ ਦੰਦ ਕਰਦਾ, ਕਦੋਂ ਚਾਰ ਦੰਦ ਹੁੰਦਾ ਤੇ ਕਦੋਂ ਕੱਦ ਕਰਦਾ ਇਹ। ਇਹ ਤਾਂ ਗੱਲ ਸਹੀ ਹੈ। ਇੱਕ ਇਹਨਾਂ ਦੀ ਸਕਿਨ ਕੁਆਲਿਟੀ ਮੈਂ ਜਿੰਨੇ ਵੀ ਬੱਚੇ ਦੇਖੇ ਨੇ ਸਾਰਿਆਂ ਦੀ ਬਹੁਤ ਚੰਗੀ ਹੈ ਜੀ। ਪਹਿਲਵਾਨ ਜੀ, ਕੱਦ ਕਿੰਨਾ ਕਰ ਗਿਆ ਆਪਣਾ ਘੋੜਾ ਜੀ?
ਕੱਦ ਇਹ 65 ਤੋਂ ਬਾਹਰ ਹੋ ਗਿਆ, ਸਾਢੇ ਕੁ 65 ਕੱਦ ਹੈਗਾ ਇਹਦਾ।
ਅੱਛਾ ਜੀ, 65.5 ਇੰਚ ਕੱਦ ਕਰ ਗਏ।
ਹਾਂਜੀ, ਇੱਕ ਮਿਣਤੀ ਨਾਲ ਆ, ਉਹ ਨਹੀਂ ਹੈਗਾ ਜਾਣੀ ਕਿ ਵੀ ਕਹਿਣ 'ਚ ਤਾਂ ਵੀ ਵੱਧ ਵੀ ਕਹਿ ਦਈਏ, ਠੀਕ ਆ ਨਾ।
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂ, ਨਾ ਕੱਦ ਕਾਠ ਬਹੁਤ ਚੰਗਾ ਕਰ ਗਿਆ ਜੀ, ਆਪਦੇ ਪਿਓ ਵਾਂਗੂ ਹੀ।
ਹਾਂ, ਕਿਉਂਕਿ
ਇੱਕ ਤਾਂ ਪਟਾ ਬਿਲਕੁਲ ਸੇਮ ਉਵੇਂ ਆ, ਮੂੰਹ ਮਹਾਂਦਰਾ ਮਤਲਬ ਰੰਗ ਦੀ ਫਰਕ ਲੱਗਦਾ ਊਂ ਦੇਖਣ ਨੂੰ, ਜਿਵੇਂ ਦਰੋਣਾ ਖੜਾ ਹੋਵੇ ਉਹੀ ਝਲਕੀ ਪਾਉਂਦਾ।
ਹਾਂ, ਕੰਨ ਕੁੰਨ ਵੀ ਉਹਦੇ ਨਾਲ ਦੇ ਹੀ ਆ, ਸਭ ਕੁਛ ਉਵੇਂ ਹੀ ਆ ਉਹਦਾ।
ਹੂੰ, ਉਹੋ ਜਿਹੀ ਝਾਕੀ ਪਾਉਂਦਾ ਜੀ ਬਿਲਕੁਲ।
ਹਾਂ, ਚੱਕ।
ਤੇ ਪਹਿਲਵਾਨ ਜੀ, ਹੁਣ ਫੀਸ ਕਿੰਨੀ ਰੱਖਤੀ ਆਪਣੇ ਦੀ ਦੇਵਲੀ ਦੀ?
ਹੁਣ ਇਹਦੀ ਫੀਸ ਅਸੀਂ 41,000 ਰੁਪਈਆ ਰੱਖੀ ਆ।
41,000 ਜੀ।
ਹਾਂ, ਪਹਿਲੋਂ ਅਸੀਂ ਸ਼ੁਰੂ ਤੋਂ ਜਦੋਂ ਸਟਾਰਟਿੰਗ 'ਤੇ 31 'ਤੇ ਚੱਲਿਆ ਸੀ ਇਹ।
ਠੀਕ ਹੈ ਜੀ। ਅੱਛਾ ਜੀ।
ਦੂਜਾ ਵੱਡਾ ਘੋੜਾ ਵੀ 31। ਸਾਨੂੰ ਫੀਸ ਫੂਸ ਦਾ ਨਹੀਂ ਕੋਈ ਬਾਹਲਾ ਹੁੰਦਾ ਸੀਗਾ ਯਾਰ, ਅਸੀਂ ਇੱਕ ਵੀ ਬੰਦਾ ਕਿਤੇ ਮੋੜਿਆ ਨਹੀਂ, ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਵੀ ਕਬੂਤਰਬਾਜ਼ ਵੀ ਸਾਡੇ ਕੋਲੇ ਹੈਗੇ ਆ, ਹਾਂਜੀ, ਕਹਿਣਾ ਯਾਰ ਆਏ ਆ, ਚੱਲ ਕੋਈ ਗੱਲ ਨਹੀਂ ਯਾਰ ਲੈ ਜਾ।
ਅੱਛਾ ਜੀ। ਇੱਕ ਤਾਂ ਦੇਖੋ ਜਿਹੜੇ ਇਕੱਲੇ ਘੋੜਿਆਂ ਵਾਲੇ ਹੁੰਦੇ ਨੇ, ਉਹਨਾਂ ਮਲਾਜੇਦਾਰ ਇਕੱਲੇ ਘੋੜਿਆਂ ਵਾਲੇ ਹੁੰਦੇ ਨੇ।
ਹਾਂ,
ਤੁਹਾਡੇ ਤਾਂ ਭਲਵਾਨ ਵੀ ਮਲਾਜੇਦਾਰ ਹੈ ਜੀ, ਕਬੂਤਰਾਂ ਵਾਲੇ ਵੀ ਹੋ ਗਏ ਜੀ, ਕੌਡੀ ਵਾਲੇ ਵੀ ਹੋ ਗਏ, ਤੇ ਸਾਰੇ ਪਾਸੇ ਵਾਲੇ ਤੁਹਾਡੇ ਮਲਾਜੇਦਾਰ ਹੋ ਗਏ, ਸਾਰਿਆਂ ਨੂੰ ਫਿਰ ਕਿਸੇ ਨੂੰ ਖਾਲੀ ਨਹੀਂ ਮੋੜਿਆ ਕਦੇ ਜੀ।
ਨਾ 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 ਨਾ, ਖਾਲੀ ਨਹੀਂ ਮੋੜਿਆ, ਕੋਈ ਗੱਲ ਹੀ ਨਹੀਂ, ਮੋੜਨ ਵਾਲੀ ਗੱਲ ਹੀ ਨਹੀਂ ਹੈਗੀ।
ਅੱਛਾ, ਇਹਨਾਂ ਚੰਗੀ ਗੱਲ ਆ।
ਹੂੰ
ਜਿੰਨੇ ਵੀ ਭਲਵਾਨ ਮੈਂ ਦੇਖਿਆ ਘੋੜਿਆਂ 'ਚ ਨੇ, ਸਾਰੇ ਦਰਿਆ ਦਿਲ ਬੰਦੇ ਨੇ ਜੀ।
ਹੁਣ ਥੋੜ੍ਹੇ ਚਿਰ ਦੇ ਵਿੱਚ 3 3.5 ਸਾਲਾਂ ਦੇ ਵਿੱਚ ਅਸੀਂ ਆਏ ਹਾਂ ਹੈ ਨਾ ਬਾਹਰੋਂ, ਇੰਨੇ ਕੁ ਚਿਰ 'ਚ ਚਲੋ ਘੋੜੀਆਂ ਬਹੁਤ ਚਿਰ ਦੇ ਰੱਖਦੇ ਹਾਂ, ਹੋ ਗਏ 2000 ਦੀ ਘੋੜੀ ਲਈ ਹੋਈ ਆ ਬਾਪੂ ਨੇ ਆਪਣੇ ਨੇ, 2000 ਸੰਨ ਦੀ, 24 ਸਾਲ ਵਾਂਗੂ ਹੋ ਗਏ।
ਹਾਂਜੀ। 24 ਸਾਲ ਵਾਂਗੂ ਹੋ ਗਿਆ ਜੀ। ਹਾਂਜੀ
ਥੋੜ੍ਹੇ ਚਿਰ 'ਚ ਹੁਣ ਕੌਣ ਨਹੀਂ ਘੋੜਿਆਂ ਵਾਲਾ ਜਾਣਦਾ ਆਪਾਂ ਨੂੰ, ਮਹਾਰਾਜ ਦੀ ਉਹੀ ਕਿਰਪਾ ਹੀ ਆ ਨਾ।
ਹਾਂ, ਇਹ ਵੀ ਗੱਲ ਸਹੀ ਹੈ, ਸਹੀ ਗੱਲ ਹੈ ਪਹਿਲਵਾਨ ਜੀ। ਪਹਿਲਵਾਨ ਜੀ, 2000 ਤੁਸੀਂ ਕਹਿ ਰਹੇ ਹੋ ਵੀ ਘੋੜੀਆਂ 'ਚ ਆਏ, ਤੇ ਫਿਰ ਘੋੜਿਆਂ ਵਾਲਾ ਮੂਡ ਕਦੋਂ ਬਣਿਆ ਰੱਖਣ ਦਾ ਵੀ ਘੋੜੇ ਰੱਖੀਏ?
ਹਾਂਜੀ, ਘੋੜੇ ਅਸੀਂ ਆਉਂਦੇ ਹੁੰਦੇ ਸੀ ਪਹਿਲੋਂ ਬਾਪੂ ਕੋਲੇ ਹੈ ਨਾ, ਜਦੋਂ ਆਉਣਾ 2-3 ਮਹੀਨੇ ਦੀ ਛੁੱਟੀ ਆਉਣਾ, ਸ਼ੌਂਕ ਪੈ ਗਿਆ,
ਅੱਛਾ ਜੀ।
ਅੱਛਾ ਜੀ।
ਸ਼ੌਂਕ ਤਾਂ ਯਾਰ ਬਹੁਤ ਚਿਰ ਦਾ ਸੀ, ਐਵੇਂ ਕਹੀਏ।
ਠੀਕ ਹੈ ਜੀ।
ਇੰਨੇ ਜੋਕਰੇ ਨਹੀਂ ਸੀ ਲੈਣ ਜੋਕਰੇ ਹੈ ਨਹੀਂ ਸੀਗੇ।
ਅੱਛਾ ਜੀ।
ਠੀਕ ਆ ਨਾ।
ਚਲੋ ਮਜਬੂਰੀਆਂ ਬਣ ਜਾਂਦੀਆਂ।
ਬਹੁਤ ਹੁੰਦੀਆਂ, ਹਾੜੀਆਂ ਸੌਣੀਆਂ ਲੈ ਲਾਂਗੇ, ਉਹ ਲੈ ਲਾਂਗੇ, ਐਵੇਂ ਹੀ ਕਰਦੇ ਕਰਦੇ ਲੰਘ ਗਿਆ ਟਾਈਮ।
ਹਾਂ। ਅੱਛਾ ਜੀ। ਮਨ ਜਾ ਸਮਝਾਈ ਜਾਂਦੇ ਸੀ।
ਹਾਂ, ਤੇ ਮਗਰੋਂ ਇਹ 15 'ਚ ਆਪਾਂ ਘੋੜਾ ਲਿਆ ਸੀ, ਮੇਰੇ ਨਾਨਕੇ ਵੀ ਉਸੇ ਪਿੰਡ ਹੀ ਆ, ਖੁਰਦ ਮਾਨਕੀ ਤੋਂ।
ਠੀਕ ਹੈ ਭਲਵਾਨ ਜੀ। ਅੱਛਾ ਜੀ।
ਪਿੰਦਾ ਮੁੰਡੇ ਦਾ ਨਾਂ।
ਅੱਛਾ ਜੀ।
ਹਾਂ, ਨੁਕਰਾ ਘੋੜਾ।
ਅੱਛਾ ਜੀ।
ਉਹ ਰੱਖਿਆ ਆਪਾਂ, ਹੁਣੇ ਵਿਕਿਆ ਹਜੇ ਸਾਲ ਡੇਢ ਸਾਲ ਹੀ ਹੋਇਆ ਦਿੱਤਾ, 2 ਸਾਲ ਹੋ ਗਏ ਹੋਣੇ ਆ।
ਅੱਛਾ ਜੀ ਹੁਣ ਠੀਕ ਹੈ ਜੀ।
ਗੁਜਰਾਤ ਚਲੇ ਗਿਆ ਉਹ ਘੋੜਾ।
ਅੱਛਾ ਜੀ।
ਹਾਂ, ਬੜਾ ਘੋੜੇ ਨੇ ਉਹਨੇ ਵੀ ਨਾਂ ਕਮਾਇਆ ਤੇ ਕੋਈ ਸ਼ੋਅ ਨਹੀਂ ਹਰਿਆ।
ਜੀ। ਅੱਛਾ, ਸ਼ੋਅ ਖੇਡੇ ਹੋਈ ਉਹਦੇ ਨਾਲ ਭਲਵਾਨ ਜੀ।
ਹਾਂ, ਉਹ ਬੰਦੇ ਨੇ ਉਹ ਕਹਿੰਦਾ ਵੀ ਉਹਦੇ ਕੋਲ ਵੀ ਸਾਰੇ ਸਾਡੇ ਕੋਲ ਸਰਟੀਫਿਕੇਟ ਪਏ ਆ ਸਾਰੇ।
ਅੱਛਾ ਜੀ।
ਦੋ ਦੰਦ ਤੋਂ ਲੈ ਕੇ ਸਾਰੇ ਸ਼ੋਅ ਉਦੋਂ ਚੱਲੇ ਚੱਲੇ ਸੀਗੇ, ਸਾਰੇ ਸ਼ੋਅ ਜਿੱਤਿਆ ਉਹ।
ਅੱਛਾ ਜੀ। ਜਦੋਂ 15 ਚ ਆ ਗਏ ਤੁਹਾਡੇ ਕੋਲ ਉਦੋਂ ਘੋੜਾ।
15 ਚ, ਹਾਂ, 15 ਚ ਆ ਕੇ ਅਸੀਂ ਕੋਟ ਗੰਗੂ ਲਾਇਆ।
ਠੀਕ ਹੈ ਜੀ। ਹਾਂਜੀ।
ਸਾਡੇ ਪਿੰਡ ਬਹੁਤ ਚੰਗਾ ਘੋੜਾ ਖੜਾ ਇੱਕ ਹੋਰ, ਜੁਗਨੂ ਆ ਨਾਮ।
ਹਾਂਜੀ, ਜੁਗਨੂ, ਹਾਂਜੀ।
ਹਾਂ, ਉੱਥੇ ਰੌਲਾ ਵੀ ਪਿਆ ਬਹੁਤ, ਕਿਉਂਕਿ ਸਾਡਾ ਪਿਆਰ ਵੀ ਸੀਗਾ ਇਹਨਾਂ ਨਾਲ ਉਦੋਂ, ਤੇ ਸਾਂਝੇ ਕਰਤੇ ਉਹਨਾਂ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਦੋ ਇਕੱਠੇ ਲਾਤੇ ਜੀ।
ਚੈਂਪੀਅਨ ਘੋੜਾ, ਹਾਂ, ਇਕੱਠੇ ਲਾਤੇ।
ਠੀਕ ਹੈ ਜੀ।
ਉਹਦੇ ਨੀਲੇ ਦਿੱਤੇ ਸਾਨੂੰ ਫਿਰ ਦੋਨਾਂ ਨੂੰ। ਹਾਂ, ਉਹ ਸਾਡੇ ਕੋਲ ਟਰੋਫੀਆਂ ਵੀ ਪਈਆਂ ਉਹਦੇ ਨਾਲ ਦੀਆਂ।
ਅੱਛਾ ਅੱਛਾ ਜੀ। ਠੀਕ ਹੈ ਭਲਵਾਨ ਜੀ।
ਹਾਂਜੀ।
ਤੇ ਭਲਵਾਨ ਜੀ, ਉਹ ਘੋੜਾ ਤੁਸੀਂ 2015 ਤੋਂ ਰੱਖ ਰਹੇ ਹੋ ਜੀ। ਫਿਰ ਤੇ ਫਿਰ ਸ਼ਿਵਾ ਕਦੋਂ ਲਿਆ ਆਪਾਂ ਨੇ, ਉਹਦਾ ਕਿਵੇਂ ਸਬੱਬ ਬਣਿਆ ਜੀ?
ਹਾਂਜੀ। ਸ਼ਿਵਾ ਅਸੀਂ ਲਿਆ ਜਦੋਂ ਲੋਕਡਾਊਨ ਟੁੱਟਿਆ ਜਿਹਾ ਸੀਗਾ 2000 ਚ, 2000।
21 21 ਦੀ ਗੱਲ ਹੋਣੀ, ਮੈਂ 2020 ਜਾਂ 20 ਦੀ ਸ਼ਾਇਦ।
ਹਾਂ ਹਾਂ, ਹੁਣ ਉਹਨੂੰ ਸਾਡੇ ਕੋਲ ਆਏ ਨੂੰ 3.5 ਸਾਲ ਹੋ ਜਾਣੇ ਸੀਗੇ ਹੁਣ, 4 ਕੁ ਸਾਲ ਹੋ ਜਾਣੇ ਹੋਣੇ, ਇੰਨਾ ਕੀ ਸੀ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਅੱਛਾ ਜੀ।
ਉਦੋਂ ਲੋਕਡਾਊਨ ਹੋਇਆ ਹੀ ਸੀ ਸਿੱਧਾ, ਹਜੇ ਮਹੀਨਾ ਕੀ ਹੋਇਆ ਸੀ।
ਅੱਛਾ ਜੀ।
ਹਾਂ,
ਜਦੋਂ ਘੋੜਾ ਲਿਆ ਆਪਾਂ ਨੇ ਜੀ।
ਘੋੜਾ ਲਿਆ ਸੀ।
ਠੀਕ ਹੈ, ਠੀਕ ਹੈ ਜੀ।
ਲਿਆ ਵੀ ਕਾਹਦਾ ਸੀਗਾ, ਉਹਦਾ ਗਲ ਪਿਆ ਸੀ।
ਹਾਂਜੀ। ਕਿਵੇਂ ਗੱਲ ਕਿਵੇਂ ਭਲਵਾਨ ਜੀ?
ਆਪਾਂ ਸੱਚਾ ਹੀ ਬੋਲਦੇ ਹੁੰਦੇ, ਆਪਾਂ ਭਰਾਵਾ ਜਮਾਂ ਹੀ ਨਹੀਂ ਬੋਲੇ ਕਿਤੇ ਝੂਠ।
ਨਹੀਂ, ਜਿਵੇਂ ਕਹਿੰਦਾ ਸਾਨ ਤੇ ਭਲਵਾਨ ਕਰਮ ਵਾਲਿਆਂ ਦੇ ਘਰੇ ਹੁੰਦਾ, ਭਲਵਾਨ ਹੁੰਦੇ ਵੀ ਫਿਰ ਸਿੱਧੇ ਮਤੇ ਦੀ ਹੈ ਜੀ।
ਹਾਂ, ਕਿਉਂਕਿ ਯਾਰ ਬੰਦੇ ਨੇ ਤਾਂ ਆਪ ਜਾਣੀ ਠੱਗੀ ਕੀਤੀ ਸੀ।
ਅੱਛਾ ਜੀ। ਅੱਛਾ ਜੀ।
ਸਾਹਮਣੇ ਉਹਨਾਂ ਦੇ 65 ਲੱਖ ਰੁਪਈਆ ਲੱਗਦਾ ਵੀ ਦੇਖਿਆ ਉਹਨਾਂ ਨੇ ਪੁਸ਼ਕਰ ਮੇਲੇ।
ਅੱਛਾ, ਆਪ ਠੱਗੀ ਲਈ ਉਹਨਾਂ ਨੇ।
ਹਾਂ, ਉਹਨਾਂ ਨੇ ਅੱਧੇ ਬੰਦਿਆਂ ਨੇ ਜਿਹਨਾਂ ਨੇ ਠੱਗੀ ਲਾਈ ਸੀਗੀ, ਉਹਨਾਂ ਦੇ ਕੋਲੇ ਹੀ ਉੱਥੇ ਲੱਗੀ ਜਾਵੇ ਪੈਸੇ ਯਾਰ, ਕਹਿੰਦੇ ਬਾਪੂ ਵੀ ਉਹਨਾਂ ਹਾਂ ਠੱਗੀ ਆਪਾਂ ਦਾ ਨਾਂ ਬਣਾ ਗਿਆ ਯਾਰ।
ਅੱਛਾ ਜੀ। ਮਤਲਬ ਤੁਹਾਨੂੰ ਠੱਗੀ ਉਹ ਰਾਸ ਆ ਗਈ ਭਲਵਾਨ ਜੀ।
ਹੁਣ ਅਸੀਂ ਰੱਖਿਆ ਨੁਕਰਾ ਘੋੜਾ, 129 ਘੋੜੀਆਂ ਬਣਾਈਆਂ ਆਪਾਂ ਉਹ ਤੋਂ, ਤੇ ਉਹਨਾਂ ਸਾਡਾ ਉਹਨੇ ਨਾਂ ਨਹੀਂ ਬਣਾਇਆ, ਇਹ ਤੋਂ ਘੋੜੀਆਂ ਘੱਟ ਮਿਲੀਆਂ ਉਦੋਂ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਇਹਦੇ ਨਾਲ ਸਾਡਾ ਨਾਂ ਬਹੁਤ ਵੱਡਾ। ਅਸੀਂ ਸਿਵੇ ਵਾਲੇ ਬੋਲਦੇ ਹਾਂ ਜਦੋਂ ਵੀ ਕਿਸੇ ਨਾਲ ਗੱਲ ਕਰਦੇ।
ਇਹ ਜਿਵੇਂ ਸ਼ੇਵੇ ਵਾਲੇ, ਹਾਂ ਜੀ। ਬਾਕੀ ਸਿੱਧੂ ਮੂਸੇਵਾਲੇ ਦਾ ਵੀ ਮਤਲਬ ਫੇਵਰੇਟ ਘੋੜਾ ਤੁਹਾਡਾ ਸ਼ੇਵਾ ਸੀਗਾ ਜੀ।
ਹਾਂ, ਕਿਉਂਕਿ ਇੱਕ ਉਹ ਵੀ ਬੰਦਾ ਇਹੋ ਜਿਹਾ ਸੀ ਜਿਹਨੂੰ ਪਾਰਸੀ ਸੀ ਉਹ ਵੀ, ਜਿਹਨੂੰ ਹੱਥ ਲਾ ਗਿਆ।
ਹਾਂ ਜੀ, ਬਿਲਕੁਲ। ਹਾਂ ਜੀ।
ਇਹਦੀ ਆਦਤ ਵੀ ਸਾਰੀ ਉਹੀ, ਜਿੰਨੇ ਅਸੀਂ ਇਹ ਮੁੰਡਿਆਂ ਨੇ, ਇਹਨਾਂ ਨੇ ਮਨਪ੍ਰੀਤ ਉਹਨਾਂ ਨੇ ਗੀਤ ਲਾਏ ਆ ਤੁਰੇ ਫਿਰਦੇ, ਉਹ ਮੂਸੇ ਵਾਲੇ ਦਾ ਗੀਤ ਹੀ ਜੱਚਦਾ ਸੀ ਇਹਦੇ ਤੇ, ਉਹ ਦੂਜਾ ਗੀਤ ਹੀ ਨਹੀਂ ਸੀ ਜੱਚਦਾ।
ਹਾਂ।
ਉਵੇਂ ਥਾਪੀਆਂ ਮਾਰਦਾ ਸੀ ਬਾਹਰ ਨਿਕਲ ਕੇ, ਉਵੇਂ ਸੀਗਾ ਹੁੰਦੜ ਹਿੱਲ ਬਹੁਤ ਜ਼ਿਆਦਾ ਸੀ।
ਠੀਕ ਹੈ ਜੀ। ਸਰੀਰ ਵੀ ਉਵੇਂ ਹੀ ਹੈ ਜੀ, ਬਹੁਤ ਮਜ਼ਬੂਤ ਹੈ ਨਾ ਜੀ।
ਨਹੀਂ, ਘੋੜਾ ਚੰਗਾ ਹੀ ਬਹੁਤ ਸੀ। ਚਲੋ ਭਲਵਾਨ ਜੀ, ਹੁਣ ਉਹ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ ਹੈ ਨਾ ਜੀ, ਪਰ ਇੱਕ ਯਾਦਾਂ ਹੁੰਦੀਆਂ ਨੇ।
ਹਾਂ, ਉਹ ਨਹੀਂ ਹੁੰਦਾ।
ਜਿਵੇਂ ਕਈ ਬੰਦੇ ਕਹਿੰਦਾ ਸਾਡੇ ਨਾਲ ਤਾਂ ਠੱਗੀ ਲੱਗੀ, ਚੰਘਿਆੜਾ ਮਾਰਨ ਲੱਗ ਜਾਂਦੇ ਆ, ਪਰ ਕਈਆਂ ਨੂੰ ਠੱਗੀ ਰਾਸ ਵੀ ਆ ਜਾਂਦੀ ਹੈ ਭਲਵਾਨ ਜੀ।
ਹਾਂ,
ਹੈਂ।
ਉਹ 10-15 ਦਿਨਾਂ ਬਾਅਦ ਹੀ ਸਾਨੂੰ ਉੱਥੇ ਜਦੀ 13 ਲੱਖ ਰੁਪਈਆ ਦੀ, 13,35,000 ਦੇ ਦੋ ਜਾਨਵਰ ਦਿੱਤੇ ਸੀ ਉਹਨਾਂ ਨੇ।
ਅੱਛਾ ਜੀ।
ਹਾਂ, ਟਮਾਟਰ ਸੀਗੇ ਦੋਨੇ।
ਫਿਰ ਤਾਂ ਭਲਵਾਨ ਜੀ ਮੈਨੂੰ ਲੱਗਦਾ ਜਾਇਜ਼ ਦਿੱਤੇ ਤੁਹਾਨੂੰ, ਫਿਰ ਤਾਂ ਨਹੀਂ ਠੱਗੀ ਮੰਨ ਸਕਦੇ ਜੀ, ਕਿਉਂਕਿ ਛੇਵੇ ਵਰਗਾ ਘੋੜਾ ਕਮਾਲ ਹੈ ਜੀ।
ਮੈਂ ਛੱਡਿਆ ਯਾਰ 2-3 ਦਿਨ ਦਿਲ ਜਿਹਾ ਤਾਂ ਛੱਡਦਾ ਬੰਦਾ ਨਾ ਵੀ ਮੇਰੇ ਨਾਲ ਯਾਰ ਵੀ ਦੁਨੀਆ ਗਾਹ ਤੀ, ਮੈਂ 30-35 ਕੰਟਰੀਆਂ ਗਾਹ ਆ, 7-8 ਕੰਟਰੀਆਂ ਤੇ ਮੈਂ ਕਬੱਡੀ ਖੇਡਿਆ ਉੱਥੇ।
ਉਹਨਾਂ ਫਰਕ ਪੈ ਜਾਂਦਾ। ਹਾਂ ਹਾਂ। ਹੂੰ, ਠੀਕ ਹੈ ਜੀ।
ਤੇ ਯਾਰ ਮੇਰੇ ਨਾਲ ਠੱਗੀ ਕਿਵੇਂ ਲਾ ਗਏ ਬੰਦੇ, ਕਿੰਨੀ ਚੁਸਤੀ ਖੇਡ ਗਏ ਇੱਥੇ ਦੇ ਲੋਕ, ਸਾਡੇ ਨਾਲੋਂ ਤੇਜ਼ ਆ ਬਾਹਰ ਵਾਲਿਆਂ ਨਾਲੋਂ।
ਹਾਂ।
ਵੀ 40 ਤਾਂ ਫਲਾਈਟਾਂ ਵਿੱਚ ਜਹਾਜ਼ ਦੀਆਂ ਕਰ ਗਿਆ ਹੈਂ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਫਿਰ ਮੁੰਡੇ ਦੋਨੇ ਹੀ ਕਹਿੰਦੇ ਡੈਡੀ ਕਿਹੜੀ ਗੱਲ ਆ ਯਾਰ, ਛੱਡ ਪਰੇ, ਤੁਸੀਂ ਸਾਂਭ, ਆਪਾਂ ਸਾਂਭਦੇ ਹੀ ਆ ਅੱਗੇ।
ਅੱਛਾ ਜੀ। ਹਾਂ ਜੀ।
ਸਾਂਭਦੇ ਸਾਂਭਦੇ ਮਹਾਰਾਜ ਨੇ ਕਿੱਡਾ ਵੱਡਾ ਨਾਂ ਬਣਾਤਾ।
ਨਹੀਂ, ਸਹੀ ਗੱਲ ਹੈ ਜੀ। ਨਹੀਂ ਭਲਵਾਨ ਜੀ, ਘੋੜੇ ਉਹੋ ਜਿਹੇ, ਚਲੋ ਤੁਹਾਨੂੰ ਜਿਵੇਂ ਵੀ ਲੱਗਿਆ ਜਾਵੇ, ਉਹੋ ਜਿਹੇ ਘੋੜੇ ਨਹੀਂ ਮਿਲਦੇ ਜੀ, ਪੈਸਿਆਂ ਨਾਲ ਵੀ ਨਹੀਂ ਮਿਲਦੇ ਹੈਗੇ ਓਡੇ ਓਡੇ ਘੋੜੇ ਭਲਵਾਨ ਜੀ, ਹੁਣ ਜੇ ਆਪਾਂ ਦੇਖਣ ਜਾਈਏ।
ਨਾ ਨਾ ਨਾ,
ਹੂੰ। ਤੇ ਕਿੱਡਾ ਵੱਡਾ ਘੋੜਾ ਉਹ ਭਲਵਾਨ ਜੀ, ਆਪਾਂ ਬਰੀਡ ਕਿੱਥੇ ਹੋਇਆ ਸੀ ਘੋੜਾ ਉਹ ਜੀ?
ਇੱਥੇ ਗੁਰਪ੍ਰਤਾਪ ਗੈਰੀ ਦੇ ਘਰੇ ਹੋਇਆ ਸੀ, ਸਾਡੇ ਆ 2.5 ਕਿਲੋਮੀਟਰ ਆ ਇੱਥੋਂ, ਸੋਹੀਆਂ ਪਿੰਡ।
ਅੱਛਾ, ਉਰੇ।
ਹਾਂ
ਠੀਕ ਹੈ, ਠੀਕ ਹੈ, ਠੀਕ ਹੈ। ਉਰੇ ਬਰੀਡ ਹੋਇਆ ਸੀ ਉਹ।
ਹਾਂ, ਜਿਹੜੀ ਉਹਦੀ ਮਾਂ ਸੀਗੀ ਉਹ ਵਿੱਚ ਤਾਂ ਐਟਮ ਦੀ ਧੀ ਕਹਿ ਜਾਂਦੇ ਆ, ਐਟਮ ਦੀ ਭੈਣ ਕਹਿ ਜਾਂਦੇ ਆ।
ਠੀਕ ਹੈ ਜੀ। ਨਹੀਂ।
ਉਹ ਸਾਡੇ ਪਿੰਡ ਹੀ ਸੀ, ਪਿੰਡੋਂ ਗਈ ਸੀ ਗੁਰਪ੍ਰਤਾਪ ਇਹਨਾਂ ਗੁਰਸਿਮਰਨ ਉਹਨਾਂ ਕੋਲ।
ਅੱਛਾ ਜੀ। ਅੱਛਾ ਜੀ। ਗੁਰਸਿਮਰਨ ਉਹਨਾਂ ਕੋਲੋਂ। ਫਿਰ ਤਾਂ ਬਹੁਤ ਵੱਡਾ ਮਾਂ ਵਾਲੇ ਪਾਸੋਂ ਵੀ ਚੰਗਾ ਖਾਂ ਉਹ ਸੀਗਾ ਜੀ,
ਹਾਂ, ਗੈਰੀ ਹਜੇ ਵੀ ਕਹਿ ਜਾਂਦਾ, ਕਹਿੰਦਾ ਲਵੇਲੀ ਵੀ 1.5 ਕਰੋੜ ਦੇ ਨੇੜੇ ਲਈ ਸੀ ਅਸੀਂ, ਕਹਿੰਦਾ ਓਡਾ ਸੁੰਬ ਹਲਸਾ ਹੀ ਨਹੀਂ ਮਿਲਿਆ ਮੈਨੂੰ ਸ਼ਿਵੇ ਦੀ ਮਾਂ ਦਾ।
ਜਿੱਡਾ ਇਹਦੇ ਛੇਵੇ ਦੀ ਮਾਂ ਦਾ ਸੀ। ਨਹੀਂ, ਫਿਰ ਤਾਂ ਭਲਵਾਨ ਜੀ ਕੁਛ ਵੀ ਕਹਿ ਲਓ, ਉਹ ਤਾਂ ਪਰਮਾਤਮਾ ਨੇ ਠੱਗੀ ਮਰਵਾਈ ਹੋਣੀ ਤੁਹਾਡੇ ਨਾਲ, ਬੰਦਿਆਂ ਨੇ ਨਹੀਂ ਮਾਰੀ ਹੋਣੀ ਜੀ ਇੰਨਾ।
ਸੂਇਆ ਵੀ ਸਾਰਾ ਮਾਂ ਤੇ ਸੂਈ ਜਾਂਦਾ, ਉਹਦਾ ਮੱਥਾ ਸੁੰਨਾ ਸੀਗਾ, ਅਰਜਨ ਸੀ ਪੈਰ ਤੋਂ ਨਾਗ ਵਾਂਗੂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤੇ ਬੱਚੇ ਸਾਰੇ ਹੀ ਫੁੱਲ ਵਾਲੇ ਆ।
ਅੱਛਾ ਜੀ।
ਇੱਕ ਬਛੇਰਾ ਖੜਾ ਵਾ ਫਤਿਹਗੜ੍ਹ ਸਾਹਿਬ ਕੋਲੇ, ਉਹ DC ਘੋੜੇ ਤੋਂ ਹੁਣ ਗੱਭਣ ਸੀ ਪਿੱਛੇ ਘੋੜੀ ਉਹ, ਤੇ ਉਹ ਪੰਜ ਕਲਿਆਣ ਬੱਚਾ ਦੇਤਾ ਉਹਦਾ।
ਅੱਛਾ ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਡੈਮ ਦੀ ਬੱਚੀ ਸੀ, ਸਾਡੇ ਕੋਲੇ ਹੀ ਸੀ ਉਹ ਵੀ।
ਠੀਕ। ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਨਹੀਂ, ਬਹੁਤ ਚੰਗੀ ਗੱਲ ਆ। ਚਲੋ ਕੋਈ ਗੱਲ ਨਹੀਂ ਭਲਵਾਨ ਜੀ, ਹੁਣ ਪਰਮਾਤਮਾ ਨੇ ਹੁਣ ਵੀ ਬਹੁਤ ਚੰਗਾ ਘੋੜਾ ਤੁਹਾਡੇ ਕੋਲ ਆ, ਦਰੋਣੇ ਦਾ ਬੱਚਾ ਦੇਵ ਅਲੀ।
ਹਾਂਜੀ
ਤੇ ਫੀਸ ਤੁਸੀਂ ਭਲਵਾਨ ਜੀ 41,000 ਰੱਖੀ, ਬਹੁਤ ਜੈਨੂਅਨ ਫੀਸ ਰੱਖੀ ਹੈ ਭਲਵਾਨ ਜੀ।
ਹਾਂ, ਅਸੀਂ ਕਹਿੰਦੇ ਯਾਰ ਹਰ ਇੱਕ ਬੰਦਾ ਵੀ, ਅਸੀਂ ਵੀ ਕਿਸੇ ਦਿਨ 5000 ਫੀਸ ਦੇ ਕੇ ਮਿਲਾਉਣ ਵਾਲੇ ਘੋੜੀ ਸੀਗੇ,
ਠੀਕ ਹੈ ਭਲਵਾਨ ਜੀ।
ਠੀਕ ਆ, ਉਹ ਜ਼ਮਾਨਾ ਉਹੋ ਜਿਹਾ ਸੀ।
ਚਲੋ ਪਰਮਾਤਮਾ ਨੇ ਅੱਜ ਵਧੀਆ ਚਲੋ ਕਰਤਾ ਆਪਾਂ ਨੂੰ ਘੋੜਿਆਂ ਵਾਲੇ ਜੀ।
ਹਾਂ, ਜਦੋਂ ਅਸੀਂ ਬਾਹਰੋਂ ਆਉਂਦੇ ਹੁੰਦੇ ਸੀ, ਬਾਪੂ ਨੇ ਪੈਸੇ ਦੇਣੇ ਹੁੰਦੇ ਸੀ, ਬਾਪੂ ਨੇ ਇੰਨਾ ਦੱਸਣਾ, ਮਗਰੋਂ 5000 ਦੇਤਾ।
ਹਾਂਜੀ। ਅੱਛਾ ਜੀ।
ਹਾਂ, ਹੈਪੀ ਨੂੰ ਦੇ ਕੇ ਆਂਦਾ ਕਈ ਵਾਰ ਤਾਂ।
ਬਰਸਾਲਾਂ ਵਾਲੇ ਨੂੰ ਬਾਈ।
ਹਾਂ, ਤੇ ਅਸੀਂ ਕਹਿੰਦੇ ਯਾਰ ਹਰ ਇੱਕ ਬੰਦਾ ਵੀ ਆ ਸਕੇ, ਹਨਾ।
ਠੀਕ ਹੈ ਜੀ। ਹਾਂ ਸਹੀ, ਹਰ ਇੱਕ ਨੂੰ ਚਾਅ ਹੁੰਦਾ ਯਾਰ ਵੀ ਮੇਰੇ ਘਰੇ ਵੀ ਕੋਈ ਚੰਗਾ।
ਇਹ ਤਾਂ ਮਾਣਾ ਮਨਪ੍ਰੀਤ ਉਹਨਾਂ ਕੋਲ ਚਲੇ ਗਿਆ ਸੀ, ਮੈਨੂੰ ਐਂ ਲੱਗੇ ਜਾਣ ਜਿਵੇਂ ਕੁਲਵਿੰਦਰ ਹੁਣੀ ਮੇਰੇ ਬੱਚੇ ਹੁੰਦੇ, ਵੀ ਸਾਰਾ ਮੈਨੂੰ ਇਹਨਾਂ ਨੇ ਇੰਨਾ ਮਾਣ ਦਿੱਤਾ।
ਅੱਛਾ ਜੀ। ਨਹੀਂ।
ਉੱਥੇ ਵੀ ਇਹਨਾਂ ਦੇ ਕੋਲੇ ਰਹੇ ਆ, ਹਾਲ ਤੱਕ ਮੇਰਾ ਪਿਆਰ ਆ।
ਅੱਛਾ ਜੀ।
ਉੱਥੇ ਲੈ ਗਏ ਸੀ ਨਾ ਕੁਲਵਿੰਦਰ ਦੇ ਬਿਮਾਰ ਹੋਣੇ, ਆਪਾਂ ਫਾਰਮ ਉੱਥੇ ਲੈ ਗਏ, ਘੋੜਾ ਸਪੈਰ ਵੀ ਉੱਥੇ ਹੀ ਹੋਇਆ ਵੱਡਾ।
ਹਾਂ, ਅੱਛਾ ਅੱਛਾ ਜੀ। ਅੱਛਾ ਅੱਛਾ ਜੀ।
ਸੇਵਾ
ਠੀਕ ਹੈ ਜੀ। ਚਲੋ ਪਰਮਾਤਮਾ ਨੇ, ਪਰ ਭਲਵਾਨ ਜੀ ਹੁਣ ਵੀ ਬਹੁਤ ਚੰਗੇ ਜਾਨਵਰ ਜੁੜੇ ਜਾਂਦੇ ਆ। ਤੇ ਇੱਕ ਮੈਨੂੰ ਤੁਹਾਡੀ ਘੋੜੀ ਬਹੁਤ ਪਿਆਰੀ ਲੱਗੀ ਆ, ਉਹ ਮਤਲਬ ਵੀ ਉਹਦਾ ਸੁੰਬ ਸੰਬ ਗਾਮਚੀ ਬਿਲਕੁਲ ਉਹ ਆਪਾਂ ਨੂੰ ਕਹਿੰਦੇ ਵੀ ਐਂ ਹੱਥ 'ਚ ਆਉਣੀ ਚਾਹੀਦੀ, ਉਹ ਹੱਥ 'ਚ ਵੀ ਨਹੀਂ ਆਉਂਦੀ, ਇੰਨੀ ਛੋਟੀ ਗਾਮਚੀ ਉਹਦੀ ਜੀ।
ਹੱਥ ਛੋਟੀ ਆ। ਹਾਂ,
ਤੇ ਉਹਦਾ ਕੀ ਖਾਨਦਾਨ ਭਲਵਾਨ ਜੀ ਘੋੜੀ ਦਾ?
ਉਹ ਮੱਝੂ ਵਾਲੇ ਖਾਨਦਾਨ ਦੀ ਤੇਰੇ ਉਹ 63 64 ਇੰਚ ਕੱਦ ਆ ਉਹਦਾ।
ਹਾਂਜੀ ਹਾਂਜੀ।
ਸ਼ਹਿਨਸ਼ਾਹ ਦੀ ਆ।
ਸ਼ਹਿਨਸ਼ਾਹ ਦੀ ਜੀ, ਜਿਹੜਾ ਜਲਾਲ ਦੀ ਵਾਲਾ ਜੀ?
ਸ਼ਹਿਨਸ਼ਾਹ।
ਜਲਾਲ ਦੀ ਆ, ਬਿੱਲੂ ਅੰਕਲ ਕੋਲੇ।
ਹਾਂ,
ਉਹ ਮੈਨੂੰ ਲੱਗਦਾ ਉਹ ਆਜ਼ਾਦ ਦਾ ਜੀ, ਹਨਾ?
ਉਹ ਆਜ਼ਾਦ ਆ।
ਉਹ ਆਜ਼ਾਦ ਦਾ ਸੀ ਉਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਬਾਡੀ ਬੂਡੀ ਆਜ਼ਾਦ ਵਰਗੀ ਆ ਜੀ।
ਨਾ ਬਹੁਤ ਵੱਡੀ ਘੋੜੀ ਹੈ ਜੀ। ਅਜੇ ਮਤਲਬ ਥੋੜੀ ਫਿੱਕੀ ਆ ਵੀ ਜਦ ਤਿਆਰ ਹੋ ਗਈ ਜਦ ਤੱਕ ਕੁਝ ਹੋਰ ਹੀ ਬਣ ਜਾਣਾ ਨੇ।
ਹੂੰ। ਨਾ ਬਣ ਜੂਗੇ। ਹੁਣ ਇਹ ਦੇਵਲੀ ਤੋਂ ਗੱਭਣ।
ਅੱਛਾ ਜੀ,
ਹਾਂ, ਹਜੇ 1.5-2 ਮਹੀਨੇ ਦੀ ਗੱਭਣ।
ਠੀਕ ਹੈ ਭਲਵਾਨ ਜੀ।
ਹੂੰ।
ਤੇ ਵੈਸੇ ਚਲੋ ਜਿਵੇਂ ਕਹਿੰਦੇ ਵੀ ਬਿਲਕੁਲ ਸ਼ਿਵਾ ਵਰਗਾ ਹੀ ਬੱਚਾ ਤੁਸੀਂ ਹੋਰ ਇੱਕ ਤਿਆਰ ਕਰੀ ਜਾਂਦੇ, ਤੁਸੀਂ ਤਾਂ ਕਹਿੰਦੇ ਵੀ ਜੇ ਠਹਿਰ ਕੇ ਦਿਖਾਵਾਂਗੇ, ਪਰ ਫਿਰ ਵੀ ਮੈਂ ਕਿਹਾ ਚਲੋ ਦਿਖਾ ਦਈਏ, ਇੱਕ ਅੱਧਾ ਸ਼ਾਟ ਲਾ ਦੀ ਉਹਦਾ। ਉਹ ਵੀ ਬਹੁਤ ਸੋਹਣਾ ਤਿਆਰ ਹੋ ਰਿਹਾ ਸ਼ਿਵੇ ਦਾ ਬੱਚਾ ਜੀ।
ਹਾਂ, ਜੋ ਮਹਾਰਾਜ ਆ ਜੇ ਲਾ ਦੇਵੇ ਬੋਰਡ।
ਹਾਂ ਜੀ, ਹਾਂ ਨਾ ਸਹੀ ਗੱਲ ਹੈ ਜੀ।
ਹੈਂ,
ਉਹਦਾ ਕੀ ਨਾਂ ਰੱਖਤਾ ਸ਼ਿਵੇ ਦੇ ਬੱਚੇ ਦਾ ਜੀ?
ਉਹਦਾ ਯਾਰ ਮੈਂ ਜਦੋਂ ਘੋੜੀ ਉਹ ਦੁਬਾਰਾ ਮੁੰਡੇ ਮਿਲਾਉਣ ਆਏ ਸੀਗੇ, ਮੈਨੂੰ ਕਹਿੰਦੇ ਅੰਕਲ ਇਹਦਾ ਕੀ ਨਾਂ ਰੱਖੀਏ?
ਅੱਛਾ ਜੀ,
ਮੈਂ ਕਿਹਾ ਜੀ ਚੜ੍ਹਦੀ ਕਲਾ ਵਾਲਾ ਨਾਂ ਰੱਖੋ, ਥੱਲੇ ਵਾਲਾ ਕਿਉਂ ਰੱਖਣਾ? ਉਹਦਾ ਨਾਂ ਰੱਖਿਆ ਸ਼ਿਵਾ ਰਤਨ।
ਸ਼ਿਵਾ ਰਤਨ।
ਉਹ ਪਹਿਲੋਂ ਹੀ ਰੱਖਤਾ ਸੀ ਆਪਾਂ, ਸਭ ਤੋਂ ਪਹਿਲੋਂ ਕੁਲਵਿੰਦਰ ਦੇ ਬੇਟੇ ਨੇ ਉਹ 'ਤੇ ਸਵਾਰੀ ਕਰੀ, ਨਿੱਕੇ ਜਿਹੇ ਤੇ 20 ਦਿਨ ਦਾ ਜੋ ਸਾਡੇ ਕੋਲੇ ਆਇਆ ਸੀਗਾ ਮੈਂ।
ਅੱਛਾ ਅੱਛਾ, ਠੀਕ ਹੈ ਜੀ। ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ।
ਹੂੰ। ਮਹਾਰਾਜ ਨੂੰ ਤਾਂ ਪਤਾ ਸੀ ਵੀ ਇੱਥੇ ਆਉਣਾ ਇਹਨੇ।
ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਆ।
ਠੀਕ ਹੈ ਨਾ।
ਤੇ ਭਲਵਾਨ ਜੀ ਇੱਕ ਬੱਚੀ ਵੀ ਲਈ ਹੈ ਸ਼ਿਵੇ ਦੀ ਤੁਸੀਂ ਨੇ ਹੁਣ ਜੀ?
ਹਾਂ, ਉਹ ਵੀ ਹੁਣ ਕੁਲਵਿੰਦਰ ਆਇਆ ਸੀਗਾ ਪਿੱਛੇ ਆ ਕੇ ਗਿਆ ਬਾਹਰੋਂ, ਤੇ ਡੇਰਾ ਬਾਬਾ ਨਾਨਕ ਖੜੀ ਸੀਗੀ।
ਅੱਛਾ ਜੀ, ਅੱਛਾ ਜੀ,
ਸ਼ਾਮ ਨੂੰ ਇਸ ਵੇਲੇ ਸੌਦਾ ਹੋਇਆ, ਰਾਤ ਨੂੰ ਤੁਰ ਗਿਆ ਲੈਣ।
ਅੱਛਾ ਜੀ।
ਇਹ ਇਸ਼ਕ ਆ ਤੈਨੂੰ ਪਤਾ।
ਇਸ਼ਕ ਆ ਜੀ, ਸਹੀ ਗੱਲ ਆ।
ਹੂੰ।
ਬਾਕੀ ਮੈਂ ਸ਼ਿਵਾ ਆਪਦੇ ਵਰਗੀਆਂ ਕਾਪੀਆਂ ਦੇ ਕੇ ਗਿਆ ਜੀ ਬੱਚੇ, ਹੈ ਨਾ ਜੀ।
ਹਾਂ,
ਜਿਵੇਂ ਘੱਟ ਸਮਾਂ ਹੁੰਦਾ ਨਾ ਘੋੜੇ ਕੋਲੇ ਵੀ ਹਾਂ ਭਾਈ ਮੈਂ ਆਪਦੀਆਂ ਮੋਹਰਾਂ ਚੰਗੀਆਂ ਲਾ ਕੇ ਜਾਵਾਂ, ਜਿੰਨੀਆਂ ਵੀ ਲਾ ਕੇ ਜਾਵਾਂ।
ਆਹ ਵਿੱਕੀ ਆ, ਇਹ ਵਿੱਕੀ ਆ ਮੁੰਡਾ ਇਹਨਾਂ ਦਾ, ਇਹਨਾਂ ਦੇ ਪਿੰਡੋਂ ਆ ਮੁੰਡਾ।
ਅੱਛਾ
ਇਹਦੇ ਕੋਲੇ ਖੜੀ ਆ ਤੇ ਲੋਕ ਕਹਿੰਦੇ ਦਿਲਬਾਗ ਦੀ ਬੱਚੀ ਆ, ਪੂਰਾ ਪਟਾ ਪ੍ਰੋਪਰ।
ਅੱਛਾ ਅੱਛਾ ਜੀ, ਸ਼ਿਵੇ ਦੇ ਬੱਚੇ।
ਹੂੰ, ਛੇਵੇ।
ਅੱਛਾ ਜੀ, ਨਹੀਂ ਚਲੋ ਚੰਗੀ ਗੱਲ ਆ।
ਹੂੰ।
ਤੇ ਭਲਵਾਨ ਜੀ ਇਹਦੇ ਆਪਣੇ ਦੇਵਲੀ ਦੇ ਬੱਚੇ ਵੀ ਆਏ ਨੇ ਜੀ ਕੁਛ?
ਦੇਵਲੀ ਦਾ ਬਸ ਇੱਕ ਦੋ ਕੀ ਬੱਚੇ ਆਏ ਆ ਹਜੇ, ਕਿਉਂਕਿ ਅਸੀਂ ਛੱਡਿਆ ਨਹੀਂ ਸੀਗਾ ਘੋੜਾ, ਲੇਟ ਛੱਡਿਆ।
ਅੱਛਾ ਅੱਛਾ ਜੀ,
ਠੀਕ ਹੈ ਨਾ। ਹੁਣ ਘੋੜੀਆਂ ਗੱਭਣ ਖੜੀਆਂ ਆ, 2-3 ਮਹੀਨਿਆਂ ਦੇ ਬੱਚੇ ਆ ਜਾਣਗੇ ਬੱਚੇ ਸਾਡੇ।
ਠੀਕ ਹੈ ਜੀ। ਫਿਰ ਰਿਜ਼ਲਟ ਆਉਣਗੇ ਜੀ।
ਹਾਂ, ਸਾਡੇ ਇਲਾਕੇ ਦੀਆਂ ਖੜੀਆਂ 64 64 ਇੰਚ ਘੋੜੀਆਂ, ਤਲਵੰਡੀ ਖੜੀਆਂ ਦੋ ਘੋੜੀਆਂ ਤਾਂ।
ਠੀਕ ਹੈ ਜੀ। ਅੱਛਾ ਜੀ,
ਹੂੰ, ਇੱਕ ਬਰਸਾਨੀ ਖੜੀ ਆ, ਚੰਗੀ ਘੋੜੀ ਆ।
ਠੀਕ ਹੈ ਭਲਵਾਨ, ਠੀਕ ਹੈ ਜੀ।
ਹੂੰ।
ਭਲਵਾਨ ਜੀ ਚਲੋ ਪਹਿਲਾਂ ਤੁਸੀਂ ਨੁਕਰਾ ਘੋੜਾ ਵੀ ਰੱਖਿਆ ਹੈ ਨਾ, ਸ਼ਿਵੇ ਨੇ ਵੀ ਬਹੁਤ ਨਾਂ ਦਿੱਤਾ ਤੁਹਾਨੂੰ, ਤੇ ਹੁਣ ਆਪਣਾ ਦੇਵਲੀ ਵੀ ਆ ਗਿਆ।
ਹਾਂਜੀ ਹਾਂਜੀ।
ਤੇ ਦੇਵਲੀ ਕਿੰਨੀ ਕੁ ਉਮਰ ਦਾ ਆਪਾਂ ਨੇ ਲਿਆ ਸੀਗਾ ਭਲਵਾਨ ਜੀ ਇਹ?
ਦੇਵਲੀ ਲਿਆ ਸੀ ਇਹ 22 ਕੁ ਮਹੀਨੇ ਦਾ ਸੀ, 22।
ਅੱਛਾ, ਛੋਟਾ ਬੱਚਾ ਹੀ ਸੀ ਜੀ ਉਦੋਂ।
ਹਾਂ, 22 ਦਾ।
ਠੀਕ ਹੈ ਜੀ। ਤੇ ਫਿਰ ਤੁਸੀਂ ਮੈਂ ਪਾਸਪੋਰਟ ਵੀ ਦੇਖਿਆ ਇਹਦਾ ਲਾਇਆ ਹੋਇਆ, ਫਿਰ DNA ਉਦੋਂ ਹੀ ਕਰਾਤਾ ਸੀ ਲੈਣ ਸਾਰੇ ਜੀ?
ਨਾ ਜਦੋਂ ਅਸੀਂ ਨਾ ਲੈਣ ਸਾਰ ਥੋੜ੍ਹੇ ਚਿਰ ਮਗਰੋਂ ਕਰਾਤਾ ਸੀਗਾ, ਜਦੋਂ ਅਸੀਂ ਸ਼ਿਵਾ ਕਰਾਇਆ ਉਦੋਂ ਹੀ ਕਰਾਤਾ ਸੀਗਾ।
ਅੱਛਾ ਜੀ, ਹਾਂਜੀ। ਅੱਛਾ, ਸ਼ਿਵੇ ਦਾ ਵੀ ਕਰਾਇਆ ਸੀ DNA ਜੀ।
ਹਾਂ, ਸ਼ਿਵੇ ਦਾ ਕਰਾਇਆ। ਫਿਰ ਸਾਡੇ ਨਾਲ ਪਹਿਲੋਂ ਠੱਗੀ ਹੁੰਦੀ ਰਹੀ ਨਾ, ਜਦੋਂ ਦੂਜਾ ਘੋੜਾ ਜਦੋਂ ਅਸੀਂ ਬਾਹਰ ਚਲੇ ਜਾਂਦੇ ਸੀਗੇ, ਪਤਾ ਹੀ ਨਹੀਂ ਲੱਗਦਾ ਸੀ ਬੱਚੇ ਕਿੱਧਰ ਗਏ। ਅਸੀਂ ਆਖਿਆ ਵੀ ਪਹਿਲੋਂ ਜਦੋਂ ਐਂਟਰੀ ਘੋੜਿਆਂ ਨੇ ਲੈਣੀ ਆ ਉਹ ਕਰਾ ਲਈਏ।
ਅੱਛਾ ਜੀ, ਹਾਂ ਠੀਕ ਹੈ ਜੀ।
ਹੂੰ, ਉਦੋਂ ਮਗਰੋਂ ਕਈ ਬੰਦਿਆਂ ਨੇ ਕਿਹਾ ਯਾਰ ਇਹ ਤਾਂ ਕਾਲਾ ਘੋੜਾ, ਇਹ ਤਾਂ ਹੈ ਹੀ ਨਹੀਂ ਦਰੋਣੇ ਦਾ।
ਹੂੰ। ਇਹ ਵੀ ਦਰੋਣੀ ਦੀ ਨਹੀਂ ਹੈਗਾ ਇਹ।
ਹਾਂ, ਅਸੀਂ ਕਿਹਾ DNA ਆ।
ਅੱਛਾ ਜੀ, ਹਾਂ।
ਫਿਰ ਇਹਨੇ ਮਨਪ੍ਰੀਤ ਤੋਂ ਪੁੱਛ ਦੱਸੀ, ਮਨਪ੍ਰੀਤ ਕਿਵੇਂ ਕਿਵੇਂ ਹੋਈ ਫਿਰ।
ਅੱਛਾ
ਅਸੀਂ ਨਾ ਜੀ ਪਤਾ ਕੀ ਹੋਇਆ ਵੀ ਉਸ ਟਾਈਮ ਦਰੋਣਾ ਬਾਈ ਗੁਰਪ੍ਰਤਾਪ ਨੇ DNA ਨਹੀਂ ਕਰਵਾਇਆ ਸੀਗਾ।
ਅੱਛਾ ਅੱਛਾ ਵੀਰੇ।
ਆਪਾਂ ਇਹ ਬੱਚਾ ਪਹਿਲਾਂ ਕਰਵਾਤਾ ਸੀ, ਉਸ ਟਾਈਮ ਇਹਦੇ ਪਾਸਪੋਰਟ 'ਤੇ ਅਨਨੋਨ ਲਿਖ ਕੇ ਆਇਆ ਸੀ ਆਪਣੇ ਕੋਲ।
ਹਾਂ ਹਾਂ, ਉਹ ਤਾਂ ਆਉਣੀ ਸੀ ਜਾਂ ਪਿਓ ਦਾ ਨਹੀਂ ਹੈਗਾ ਸੀ।
ਹਾਂਜੀ, ਪਿਓ ਹੈ ਨਹੀਂ ਸੀ। ਅਤੇ ਜਦੋਂ ਲੱਗੜ ਭਰਾਵਾਂ ਕੋਲ ਗਿਆ, ਉਹਨਾਂ ਨੇ ਇਹਨੂੰ DNA ਕਰਵਾਤਾ ਦਰੋਣੇ ਨੂੰ।
ਹੂੰ। ਠੀਕ ਹੈ ਵੀਰੇ।
ਉਸ ਤੋਂ ਬਾਅਦ ਅਸੀਂ ਬੋਨੀ ਸਰ ਨਾਲ ਗੱਲ ਕਰਕੇ ਉਹਨਾਂ ਨੂੰ ਮੇਲ ਕੀਤੀ।
ਠੀਕ ਹੈ ਵੀਰੇ।
ਅਸੀਂ ਆਪਦਾ ਪਾਸਪੋਰਟ ਨੰਬਰ ਦਿੱਤਾ ਤੇ ਉਹਨਾਂ ਦੀ ਕੁਛ ਫੀਸ ਸੀਗੀ, ਉਹ ਅਸੀਂ ਪੇ ਕੀਤੀ ਤੇ ਉਹਨਾਂ ਨੇ ਸਾਨੂੰ ਜਦੋਂ DNA match ਕਰਕੇ ਦਿੱਤਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਤਕਰੀਬਨ 20 ਕੁ ਦਿਨ ਦੇ ਬਾਅਦ ਸਾਨੂੰ ਉਹਨਾਂ ਨੇ ਰਿਪੋਰਟ ਸੈਂਡ ਕਰਤੀ।
ਠੀਕ ਹੈ ਜੀ।
ਤੇ ਆਪਣਾ ਜਿਹੜਾ ਬੱਚਾ ਸੀ ਇਹ DNA match ਹੋ ਗਿਆ।
ਠੀਕ ਹੈ ਵੀਰੇ।
ਵੀ DNA ਹੁਣ ਟੈਕਨੋਲੋਜੀ ਆ। ਹੁਣ ਆਪਾਂ ਦੇਖੀ ਜਾਂਦੇ ਹਾਂ ਚੰਗੇ ਚੰਗੇ ਘੋੜਿਆਂ ਦੇ ਬੱਚੇ ਆ ਜਿਹੜੇ, ਉਹ ਤਾਂ ਕਈ ਵਾਰ ਕਿਹੋ ਜਿਹੇ ਪੈਦਾ ਹੋ ਜਾਂਦੇ, ਕਈ ਨਾਰਮਲ ਘੋੜੇ ਜਿਹੜੇ ਪਿੰਡਾਂ 'ਚ ਖੜ੍ਹੇ ਆ, ਉਹਨਾਂ ਦੇ ਬੱਚੇ ਅੱਗੇ ਨਹੀਂ ਆ ਰਹੇ।
ਨਾ ਚੰਗੀ। ਹਾਂ, ਹਾਂ ਠੀਕ ਹੈ ਵੀਰੇ। ਹਾਂ।
ਤੇ ਹੁਣ ਇਹਦੇ ਨਾਲ ਕੀ ਸਾਨੂੰ ਇਹ ਫਾਇਦਾ ਹੋ ਜਾਊਗਾ, ਆਪਦੇ ਬੱਚੇ ਜੇ ਕੋਈ, ਜਿਵੇਂ ਸਾਡੇ ਹੁਣ ਸ਼ਿਵੇ ਦੇ ਨਾਮ 'ਤੇ ਕਈ ਬੰਦੇ ਕਹਿੰਦੇ ਵੀ ਸਾਡੇ ਕੋਲ ਉਹਦਾ ਬੱਚਾ, ਇੱਥੇ ਆਪਣੇ ਨਜ਼ਦੀਕ ਹੀ ਪਿੰਡ ਆ, ਉਹਨਾਂ ਨੂੰ ਬੱਚਾ ਦੇਤਾ ਕਮੈਤ ਰੰਗ ਦਾ
ਦੇਤਾ ਬੱਚਾ ਦਾਖੇ ਪਿੰਡ
ਹਾਂ।
ਆ ਮਾਘੀ ਦੇ ਇਸ ਵਾਰ ਹੀ ਜਦੋਂ ਮਾਘੀ 'ਤੇ ਉਹਨਾਂ ਨੂੰ ਬੱਚਾ ਦੇਤਾ ਤੇ ਉਹ ਕਹਿੰਦੇ ਵੀ ਅਸੀਂ ਸ਼ਿਵਾ ਦਾ ਬੱਚਾ ਲੈ ਲਿਆ।
ਅੱਛਾ। ਹਾਂ। ਅੱਛਾ।
ਤੇ ਸਾਡੇ ਹੁਣ ਕੱਲੀ ਕੱਲੀ ਘੋੜੀ ਵੀ ਧਿਆਨ 'ਚ ਆ, ਬੱਚਾ ਵੀ ਧਿਆਨ 'ਚ ਆ ਕਿਹਦੇ ਕੋਲ ਆ। ਅਸੀਂ ਕਿਹਾ ਵੀ ਇਹ ਬੱਚਾ ਤੁਹਾਡਾ ਹੈ ਨਹੀਂ ਸ਼ਿਵੇ ਦਾ।
ਅੱਛਾ ਅੱਛਾ।
ਉਹ ਰੰਗ ਵੇਖ ਕੇ ਹੀ ਉਹਨਾਂ ਨੇ ਉਹਨਾਂ ਨੂੰ ਦੇਤਾ।
ਹਾਂ, ਕਈ ਵਾਰ ਬਾਈ ਹੋਰ ਹੁੰਦਾ, ਜਦੋਂ ਕੋਈ ਚੰਗਾ ਘੋੜਾ ਪੂਰਾ ਹੋ ਜਾਂਦਾ ਨਾ, ਉਹਦਾ DNA ਨਹੀਂ ਹੁੰਦਾ, ਫਿਰ ਉਹਦੇ ਬੱਚੇ ਬਣ ਜਾਂਦੇ ਆ
DNA
ਨਾ DNA ਪਾਸ ਆ ਹੁਣ ਸਾਡੇ
ਅਗਲਾ।
ਹੁਣ ਆਪਣਾ ਉਹ ਵੀ DNA ਸੀ, ਇਹ ਵੀ ਆ।
ਹਾਂ, ਇਹ ਵੀ ਆ।
ਅੱਗੇ ਜਿੰਨੇ ਬੱਚੇ ਹੋਣਗੇ DNA ਪਾਸ ਹੋਣਗੇ ਤਾਂ ਇੱਕ ਕਲੀਅਰ ਹੋ ਜੂ ਵੀ ਇਹ ਲਾਈਨ ਉਸੇ ਦਾ ਹੈਗਾ ਬੱਚਾ
DNA ਬਸ। ਉਸੇ ਦੇਖਾ ਨਹੀਂ, ਸਹੀ ਗੱਲ ਹੈ ਵੀਰੇ, DNA ਬਹੁਤ ਹੋਣਾ ਜ਼ਰੂਰੀ ਹੈ, ਕਿਉਂਕਿ ਇੱਕ ਮੈਂ ਹੋਰ ਵੀ ਦੇਖਿਆ ਬਾਈ, DNA ਵਾਲੇ ਤਾਂ ਪੂਰੀ ਲਿਸਟ ਪਾ ਦਿੰਦੇ ਆ, ਜਿਹੜਾ ਮਤਲਬ ਨਹੀਂ ਆਉਂਦਾ ਵਿੱਚ, ਫੇਲ ਹੋ ਜਾਂਦਾ DNA, ਉਹਦਾ ਵੀ ਉਹ ਲਿਖ ਕੇ ਪਾਉਂਦੇ, ਜਿਹੜਾ ਪਾਸ ਹੋ ਜਾਂਦਾ ਉਹਦਾ ਵੀ ਪਾਉਂਦੇ ਆ।
ਬਹੁਤ। ਹਾਂਜੀ ਬਈ। ਹਾਂ ਹਾਂ। ਬਾਕੀ ਬੇਅੰਤ ਵੀਰੇ ਐਂ ਨਾ, ਨਾਰਮਲ ਫੀਸ ਉਹਨਾਂ ਦੀ, ਇੰਨਾ ਟਰੈਵਲ ਕਰਕੇ ਆਉਂਦੇ ਆ, ਸਪੈਸ਼ਲ ਡਾਕਟਰ ਆਉਂਦਾ ਉਹਨਾਂ ਦਾ, ਚਿੱਪ ਫਿੱਟ ਕਰਕੇ ਜਾਂਦੇ ਆ, 12-13 ਹਜ਼ਾਰ ਰੁਪਏ 'ਚੋਂ DNA ਕਰ ਜਾਂਦੇ ਆ।
ਹੂੰ। ਹਾਂ, ਸਹੀ ਗੱਲ ਹੈ ਵੀਰੇ। ਹੂੰ ਹੂੰ, ਨਾ ਸਹੀ ਗੱਲ ਹੈ।
ਇੱਦੂ ਸਸਤੀ ਸੁਵਿਧਾ ਕੀ ਹੋ ਸਕਦੀ ਹੈ?
ਨਹੀਂ, ਅੱਛਾ ਅੱਛਾ ਵੀਰੇ, ਨਹੀਂ ਚੰਗੀ ਸੋਚ ਹੈ ਵੀਰੇ।
ਬੋਨੀ ਸਰ ਹੁਣੀ ਆਪਣੇ ਘਰੇ ਆਏ ਸੀ। ਹੂੰ ਹੂੰ।
ਦੇਖੋ ਜ਼ਿਆਦਾਤਰ ਠੱਗੀ ਨਾ ਵੀਰੇ, ਮਤਲਬ ਪਿਓ ਦਾ ਨਾਮ ਗਲਤ ਦੱਸ ਕੇ ਵੱਜਦੀ ਹੈ ਵੀ ਫਲਾਣੇ ਦਾ ਹਿੱਟ ਮਕਾਣੇ।
ਹਾਂਜੀ, ਫਲਾਣੇ ਦਾ।
ਹੂੰ, ਸਹੀ ਗੱਲ ਆ। ਨਹੀਂ, ਬਹੁਤ ਚੰਗੀ ਸੋਚ ਆ ਬਾਈ ਘੋੜਿਆਂ ਪ੍ਰਤੀ ਤੁਹਾਡੀ।
ਤੇ
ਤੇ ਭਲਵਾਨ ਜੀ, ਫਿਰ ਆਪਣੀ ਫੈਮਿਲੀ ਚ ਕੌਣ ਕੌਣ ਆ ਭਲਵਾਨ ਜੀ?
ਫੈਮਿਲੀ 'ਚ ਅਸੀਂ ਪਹਿਲਾਂ ਤਾਂ ਇਟਲੀ ਵਾਲੇ ਤਾਂ ਤਾਂ ਹੀ ਵੱਜਣ ਲੱਗੇ।
ਅੱਛਾ ਜੀ।
ਪਹਿਲਾਂ ਸਾਡਾ ਬਾਈ ਸੀਗਾ ਵੱਡਾ ਪਿਆ, ਉਹਦੀ ਫੈਮਿਲੀ ਸਾਰੀ ਬਾਹਰ ਆ, ਉੱਥੇ ਇਟਲੀ 'ਚ ਹੀ ਆ।
ਅੱਛਾ ਜੀ। ਅੱਛਾ ਜੀ। ਜੀ।
ਫਿਰ ਉਦੋਂ ਮਗਰੋਂ ਮੈਂ ਗਿਆ, ਮੇਰੇ ਬੱਚੇ ਫਿਰ ਗਏ, ਛੋਟੇ ਛੋਟੇ ਹੁੰਦੇ ਗਏ ਸੀ ਇਹ ਕੁਲਵਿੰਦਰ ਤੇ ਬੰਟੀ।
ਅੱਛਾ ਅੱਛਾ, ਛੋਟੇ ਛੋਟਿਆਂ ਨੂੰ ਲੈ ਗਏ ਜੀ।
ਹਾਂ, ਇੱਕ ਗੁੜੀਆ ਸਾਡੀ ਛੋਟੀ ਸੀ ਬਾਹਲੀ, ਅਤੇ ਉਹ ਦੋ ਬੱਚੇ ਤਾਂ ਹੁਣ ਮੇਰੇ ਕੈਨੇਡਾ ਵਾ,
ਅੱਛਾ ਜੀ। ਅੱਛਾ ਜੀ।
ਛੋਟਾ ਬੇਟਾ ਕੁਲਵਿੰਦਰ ਤੋਂ ਛੋਟਾ ਅਤੇ ਬੇਟੀ, ਇਹ ਕੁਲਵਿੰਦਰ ਇਟਲੀ ਹੋਈ ਆ, ਸਾਡੇ ਉਸੇ ਪੁਰਾਣੇ ਘਰ 'ਚ ਜਿਹੜਾ ਸਾਡਾ ਆਪਦਾ ਘਰ ਲਿਆ ਹੋਇਆ ਉੱਥੇ, ਉੱਥੇ ਹਾਂ ਯਾਰ, ਘੋੜਿਆਂ ਵਾਲਾ ਬੰਦਾ ਸਾਡਾ ਆ ਜਾਂਦਾ ਯਾਰ, ਉਹ ਆ ਜਾਂਦਾ।
ਠੀਕ ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਤੇ ਮਾਰਦੇ ਫਿਰ ਗੇੜਾ ਗੂੜਾ ਇੱਧਰ ਵਧੀਆ ਜਾਣ? ਕੁਲਵਿੰਦਰ ਬਾਈ ਆ ਜਾਂਦਾ। ਨਹੀਂ, ਚੰਗੀ ਗੱਲ ਹੈ ਜੀ।
ਪਹਿਲਾਂ ਵੀ ਅਸੀਂ ਆਉਂਦੇ ਹੁੰਦੇ ਸੀਗੇ ਨਾ, ਕੈਮਰਾ ਨਵਾਂ ਲੈ ਕੇ ਆਉਣਾ, ਕੈਮਰੇ ਨਹੀਂ ਏਡੀ ਏਡੀਆਂ ਕੈਸਟਾਂ ਪੈਂਦੀਆਂ ਹੁੰਦੀਆਂ ਉਹ 'ਚ।
ਹਾਂ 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 ਜੀ, ਹਾਂ।
ਹਾਂ, 1000 ਦਾ ਆਉਂਦਾ ਸੀ, ਯੂਰੋ ਦਾ ਉਦੋਂ। ਹਰ ਇੱਕ ਫਰਵਰੀ ਮੰਡੀ ਅਸੀਂ ਇੱਕ ਜਣੇ ਨੇ ਆਉਣਾ ਜਾਂ ਮੈਂ ਆਉਂਦਾ ਜਾਂ ਉਹ, ਬਾਪੂ ਨੂੰ ਲੈ ਕੇ ਤੁਰਨਾ ਵਾ।
ਅੱਛਾ ਜੀ। ਅੱਛਾ ਜੀ।
ਅੱਛਾ ਜੀ।
ਉਦੋਂ ਅੰਕਲ ਦੱਸਦੇ ਆ ਵੀ ਐਡਮ ਨੂੰ ਤੇ ਫੌਜੀ ਨੂੰ ਵੇਖਣ ਹੀ ਆਉਂਦੇ ਸੀ।
ਬਸ ਅਸੀਂ ਉਹਨੂੰ ਦੇਖ ਕੇ ਨਾ ਉਹਦੀ ਬਣਾ ਕੇ ਮੁੜ ਜਾਂਦੇ ਸੀ।
ਇਟਲੀ ਤੋਂ ਸਪੈਸ਼ਲ ਐਡਮ ਤੇ ਫੌਜੀ ਨੂੰ ਦੇਖਣ ਆਉਣਾ ਹੁੰਦਾ?
ਹਾਂ, ਅਸੀਂ ਕਹਿਣਾ ਯਾਰ ਬਾਹਲਾ ਹੀ ਚੰਗਾ ਘੋੜਾ ਖੜਾ ਹੁੰਦਾ ਜੀ।
ਉਦੋਂ ਐਡਮ ਦਾ ਨਾਮ ਮੱਖਣ ਹੁੰਦਾ ਸੀ।
ਮੱਖਣ ਹੁੰਦਾ ਸੀ।
ਮੱਖਣ, ਉਹ ਪਰਲੇ ਪਾਸੇ ਲੱਗਦਾ ਹੁੰਦਾ ਸੀ।
ਅੱਛਾ ਜੀ। ਨਹੀਂ, ਘੋੜਿਆਂ ਨਾਲ ਮੁਹੱਬਤ ਆ ਭਲਵਾਨ ਜੀ।
2003 ਤੋਂ ਅਸੀਂ 4 ਚ ਅਸੀਂ ਆਉਂਦੇ ਰਹੇ ਹਾਂ ਪਹਿਲਾਂ।
ਨਹੀਂ, ਸਹੀ ਗੱਲ ਆ। ਭਾਗਾਂ ਵਾਲੇ ਉਹ ਘਰ ਹੁੰਦੇ ਨੇ, ਭਾਗਾਂ ਵਾਲੀ ਧਰਤੀ ਹੁੰਦੀ ਆ ਭਲਵਾਨ ਜੀ, ਜਿੱਥੇ ਜੇ ਕਹਿੰਦੇ ਆ ਸਾਨ੍ਹ ਤੇ ਭਲਵਾਨ ਹੁੰਦੇ ਆ, ਤੇ ਇਸ ਘਰ 'ਚ ਦੋਹੇ ਚੀਜ਼ਾਂ ਨੇ ਜੀ, ਭਲਵਾਨ।
ਮਹਾਰਾਜ ਨੇ ਬੜੀ ਦੇਣ ਦਿੱਤੀ ਆ।
ਹਾਂਜੀ ਹਾਂਜੀ।
ਥੋੜੇ ਚਿਰ ਦੇ ਵਿੱਚ ਵਧੀਆ ਮਹਾਰਾਜ ਰੱਖਦਾ ਹਨਾ।
ਬਿਲਕੁਲ ਜੀ।
ਤੇ ਆਹ ਹੁਣ ਥੋੜਾ ਝਟਕਾ ਜਿਹਾ ਪੈ ਗਿਆ ਸੀ, ਦਿਲ ਛੱਡਿਆ ਸੀ ਬਹੁਤ।
ਅੱਛਾ ਜੀ। ਚਲੋ, ਉਤਰਾਅ ਚੜਾਅ ਭਲਵਾਨ ਜੀ ਆਉਂਦੇ ਰਹਿੰਦੇ ਜ਼ਿੰਦਗੀ 'ਚ ਜੀ।
ਚਲੋ।
ਬਾਕੀ ਬੰਦਾ ਕਹਿੰਦੇ ਦਿਲ ਤੇ ਦਿਮਾਗ ਤੋਂ ਐਨ ਪਰਫੈਕਟ ਚਾਹੀਦਾ, ਸਿਹਤ ਤੇ ਜਿਵੇਂ ਉਹ ਸਿਆਣੇ ਕਹਿੰਦੇ ਵੀ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਭਲਵਾਨ ਜੀ, ਤੁਹਾਡੀ ਸਿਹਤ ਫਿੱਟ ਆ, ਸਮਝ ਲਓ ਸਭ ਕੁਝ ਹੀ ਫਿੱਟ ਆ ਜੀ।
ਇਹ ਤਾਂ ਕਰੋੜਾਂ ਦੀ ਵੀ ਨਹੀਂ ਮਿਲਦੀ, ਮੈਂ ਤਾਂ ਐਂ ਕਹਿੰਦਾ, ਮੇਰਾ ਬਾਈ ਵੀ ਕੋਚ ਕਹਿੰਦਾ ਹੁੰਦਾ।
ਹਾਂ ਜੀ।
ਹਰ ਵਾਰ ਉਹਨੇ ਲਗਜ਼ਰੀ ਇਹ ਕਰਨਾ, ਇਹਦਾ ਕਰੋੜਾਂ ਦੀ ਨਹੀਂ ਮਿਲਦੀ। ਜਾ ਕੇ ਹਸਪਤਾਲਾਂ ਦੇ ਵਿੱਚ ਦੇਖੋ ਕੀ ਹਾਲਾਤ ਆ।
ਬਿਲਕੁਲ ਜੀ, ਬਿਲਕੁਲ।
ਆਪਾਂ ਗੋਲੀ ਦੇ ਵੀ ਨਹੀਂ ਹਜੇ, ਮਤਲਬ ਗੋਲੀ ਤੀਕਰ ਵੀ ਨਹੀਂ।
ਸਹੀ ਗੱਲ ਆ ਭਲਵਾਨ। ਆਪਣਾ ਬਾਈ ਨਾਲ ਆ ਗਿਆ ਮਨਪ੍ਰੀਤ।
ਹਾਂਜੀ।
ਮਧੀਰ ਪਿੰਡ ਤੋਂ ਬਾਈ।
ਹਾਂਜੀ, ਇਹ ਵਿੱਕੀ ਆ ਮੁੰਡਾ ਔਲਖਾਂ ਤੋਂ।
ਅੱਛਾ ਜੀ।
ਇਹ ਇਹਨਾਂ ਮਨਪ੍ਰੀਤ ਦਾ ਚਾਚਾ ਜੀ ਜਗਰੂਪ ਸਿੰਘ।
ਠੀਕ ਹੈ ਜੀ। ਸਾਰੇ ਮਤਲਬ ਘੋੜਾ ਪ੍ਰੇਮੀ ਅੱਜ ਇਕੱਠੇ ਹੋਏ ਹੋਏ ਆ ਜੀ ਆਪਣੇ।
ਇਹ ਤਾਂ ਬਾਈ ਮੇਰੇ ਕੋਲ ਰਿਹਾ ਯਾਰ, ਜਿੰਨਾ ਚਿਰ ਮੈਂ ਇਹਨਾਂ ਦੇ ਉੱਥੇ ਰਿਹਾ ਨਾ, 8-9 ਮਹੀਨੇ ਰਿਹਾ ਆ।
ਅੱਛਾ ਜੀ।
ਫਾਰਮ ਉੱਥੇ ਲੈ ਗਏ।
ਅੱਛਾ ਜੀ।
ਤੇ ਬਾਈ ਨੇ ਬੜਾ ਸਾਥ ਦਿੱਤਾ, ਇਹ ਮੇਰੇ ਕੋਲ ਹੀ ਰਹਿੰਦਾ ਸੀਗਾ।
ਅੱਛਾ ਜੀ।
ਹਾਂ।
ਨਹੀਂ, ਬਹੁਤ ਅੱਛਾ ਜੀ।
ਉਹੀ ਪਿਆਰ ਆ ਇਹਨਾਂ ਨਾਲ, ਉਹੀ। ਹਾਂ, ਹਰ ਵਕਤ ਉਵੇਂ ਵਰਤਦੇ ਆ ਫੈਮਿਲੀ ਨਾਲ ਵਰਤਣ ਲਾ, ਇਹਨਾਂ ਨੇ ਵਰਤਣ ਲਾਇਆ ਘੋੜਿਆਂ ਨੇ।
ਜੀ। ਅੱਛਾ, ਉਹਨਾਂ ਦਾ ਬੰਦਾ ਰਿਸ਼ਤੇਦਾਰਾਂ ਨਹੀਂ ਵਰਤਦਾ ਜਿੰਨਾ ਘੋੜੇ ਵਾਲਿਆਂ ਨਾਲ ਵਰਤਦਾ ਜੀ।
ਬਾਕੀ ਆਉਣ ਵਾਲੇ ਸਮੇਂ 'ਚ ਇੱਕ ਬਾਈ ਵਿੱਕੀ ਕੋਲ ਸ਼ਿਵਾ ਦੀ ਬੱਚੀ ਆ ਮਹੂਆ ਰੰਗ ਦੀ।
ਅੱਛਾ ਵੀਰੇ।
ਮੱਥੇ ਪਟਾ, ਦੋ ਪੈਰ ਚਿੱਟਿਆਂ ਦੀ।
ਠੀਕ ਹੈ ਵੀਰੇ।
ਉਹਦਾ ਰੱਬ ਸੁੱਖ ਰੱਖੇ, ਤੰਦਰੁਸਤੀਆਂ ਦੇਵੇ।
ਜੀ।
2 ਸਾਲਾਂ ਨੂੰ ਵਿਖਾਵਾਂਗੇ ਵੀ 6 ਨੰਬਰ ਖੁਰੀ ਕਿਵੇਂ ਬੱਚੀ ਦੇ ਲੱਗਦੀ ਹੈ।
ਅੱਛਾ ਬਾਈ।
ਹਾਂਜੀ।
ਵੀ ਪੂਰੇ ਐਨ ਚੰਗੇ ਕੱਦ ਵਿੱਢਦੇ ਨੇ।
65 ਤੋਂ ਬਾਹਰ ਬੱਚੀ ਬਣਨੀ ਆ।
ਅੱਛਾ ਜੀ।
ਤੇ ਕੱਟ ਕੰਡੀਸ਼ਨ ਵੀ ਪੂਰੀ ਓਕੇ, ਇਦਾਂ ਨਹੀਂ ਵੀ ਕੋਈ ਕੰਨ ਖੁੱਲਾ ਹੋਊ ਜਾਂ ਕੋਈ ਹੋਰ।
ਅੱਛਾ ਵੀਰੇ।
ਫੀਚਰ ਦੇ ਨਾਲ ਕਰੈਕਟਰ ਵਿਦ ਤੇ ਪੂਰਾ ਹਿਊਜ ਸਾਈਜ਼ ਬਣਨਾ।
ਠੀਕ ਠੀਕ ਆ ਬਾਈ। ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ ਭਲਵਾਨ ਜੀ, ਤੁਹਾਡੇ ਜਾਨਵਰ ਦੇਖੇ ਤੇ ਬਾਈ ਮਨਪ੍ਰੀਤ ਹੋਰਾਂ ਨਾਲ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
Thank you.